ਆਉਣ ਵਾਲੇ ਦਿਨ ਬਹੁਤ ਖਤਰਨਾਕ ਹੋ ਸਕਦੇ ਨੇ ਪੰਜਾਬ ਦੇ ਲਈ।
ਜਦੋਂ ਇਹ ਸਵਾਲ ਉਠਾਇਆ ਜਾਂਦਾ ਹੈ ਜੀ ਭਈਆਂ ਨੇ ਆ ਕੇ ਜੀ ਪੰਜਾਬ ਦੇ ਵਿੱਚ ਗੰਦ ਪਾਤਾ, ਉਹ ਛੱਡ ਕੇ ਚਲੇ ਜਾਣ, ਤੇ ਨਾਅਰੇ ਵੀ ਲਾਏ ਜਾਂਦੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ।
ਇੱਕ ਕਮਿਊਨਿਟੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਯੂਪੀ ਵਾਲੇ ਆ, ਬਿਹਾਰ ਵਾਲੇ ਆ, ਉਹ ਕਟਹਿਰੇ 'ਚ ਖੜ੍ਹੇ ਕਰ ਦਿੱਤੇ ਇੱਕ ਵਿਅਕਤੀ ਦੇ ਕਾਰਨ, ਇਹ ਜਾਇਜ਼ ਆ?
ਜਿਹੜੀ ਉਸ ਬੱਚੇ ਨਾਲ ਬਦਫੈਲੀ ਹੋਈ, ਫਿਰ ਉਹਦਾ ਕਤਲ ਹੋਇਆ, ਤੇ ਜਿਹੜੀ ਇਹ ਘਟਨਾ ਹੈ ਇਹ ਬਹੁਤ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਨਿੰਦਣਯੋਗ ਘਟਨਾ ਹੈ, ਤੇ ਇਹਦਾ ਜਿਹੜਾ ਵੀ ਦੋਸ਼ੀ ਹੈ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਪੂਰੀ ਦੀ ਪੂਰੀ ਕਮਿਊਨਿਟੀ ਨੂੰ, ਇੱਕ ਪੂਰੇ ਦੇ ਪੂਰੇ ਭਾਈਚਾਰੇ ਨੂੰ ਅਪਰਾਧੀ ਕਰਾਰ ਦਿੰਦੇ ਹਾਂ, ਤਾਂ ਇਹ ਸਾਡੀ ਮਤਲਬ ਜਿਹਨੂੰ ਅਸੀਂ ਕਹਿੰਦੇ ਸਾਡੇ ਨਜ਼ਰੀਏ ਦੀ ਜਾਂ ਸਾਡੇ ਦੇਖਣ ਦੇ ਜਿਹੜਾ ਕਾਣ ਹੈ ਇਹ ਉਹਨੂੰ ਉਜਾਗਰ ਕਰਦੀ। ਸਾਡੇ ਪਿੰਡਾਂ ਦੇ ਵਿੱਚ ਜਿਹੜੇ parvasimajdur ਆ ਉਹਨਾਂ ਦਾ ਬਾਈਕਾਟ ਦੇ ਮਤੇ ਸ਼ੁਰੂ ਹੋ ਜਾਂਦੇ, ਉਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਊਗਾ, ਉਹ ਛੱਡ ਕੇ ਚਲੇ ਜਾਣ, ਤੇ ਨਾਅਰੇ ਵੀ ਲਾਏ ਜਾਂਦੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ। ਉਹਨਾਂ ਦੋਨਾਂ ਘਟਨਾਵਾਂ ਨੂੰ ਇੱਕ ਔਸਤ ਦੇਖਦੇ ਹੋ ਵੀ ਜਦੋਂ ਇਹ ਘਟਨਾ ਨੂੰ ਅੰਜਾਮ ਇੱਕ parvasimajdur ਨੇ ਦਿੱਤਾ ਹੈ ਤਾਂ ਅਸੀਂ ਪੂਰੇ ਦੇ ਪੂਰੇ ਉਹਨਾਂ ਦੇ ਭਾਈਚਾਰੇ ਨੂੰ ਦੋਸ਼ੀ ਠਹਿਰਾ ਦਿੰਦੇ ਹਾਂ। ਪਰ ਜਦੋਂ ਇਹੀ ਕੰਮ ਹੁਣ punjabi ਨੌਜਵਾਨਾਂ ਨੇ ਕੀਤਾ ਤਾਂ ਫਿਰ ਅਸੀਂ ਕਿਹਨੂੰ ਇਹਦਾ ਮਿਹਣਾ ਕਿਹਨੂੰ ਮਾਰਾਂਗੇ ਵੀ ਹੁਣ ਪੰਜਾਬ ਦੇ ਵਿੱਚੋਂ ਕਿਹਨੂੰ ਭਜਾ ਕੇ ਸਾਡੇ ਪੰਜਾਬ ਦੇ ਜਿਹੜੇ ਬੱਚਿਆਂ ਦੀ ਸੁਰੱਖਿਆ ਹੋ ਸਕਦੀ ਹੈ। ਇੱਕਾ ਦੁੱਕਾ ਘਟਨਾਵਾਂ ਦੇ ਆਧਾਰ ਤੇ ਪੂਰੇ ਦੇ ਪੂਰੇ ਭਾਈਚਾਰੇ ਨੂੰ ਦੋਸ਼ੀ ਠਹਿਰਾਉਣਾ, ਇਹਦੇ ਪਿੱਛੇ ਕੰਮ ਕਰਦੀ ਜਿਹੜੀ ਭਾਵਨਾ ਉਹ ਨਸਲੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਨਸਲੀ ਜਿਹੜਾ ਇੱਕ ਵਿਤਕਰੇ ਦੀ, ਨਸਲੀ ਨਫ਼ਰਤ ਦੀ ਜਿਹੜੀ ਭਾਵਨਾ ਉਹ ਇਹਦੇ ਪਿੱਛੇ ਕੰਮ ਕਰ ਰਹੀ ਹੈ।
ਕੈਨੇਡਾ 'ਚ ਨਸਲੀ ਵਿਤਕਰਿਆਂ ਦੀ ਗੱਲ ਚੱਲੀ, ਅਮਰੀਕਾ 'ਚ ਚੱਲੀ, ਆਸਟ੍ਰੇਲੀਆ 'ਚ ਵੀ ਇੱਥੋਂ ਤੱਕ ਕਿ ਘਟਨਾਵਾਂ ਆਈਆਂ ਵੀ ਇੱਥੇ ਵੀ ਬਹੁਤ ਸਾਰੇ ਮੁਜ਼ਾਹਰੇ ਹੋਏ ਉਸ ਗੱਲ ਨੂੰ ਲੈ ਕੇ। ਬਹੁਤ ਪਿੱਛੇ ਜਾ ਕੇ ਆਪਾਂ ਦੇਖਦੇ ਹਾਂ, ਇਹ ਮਤਲਬ ਪਹਿਲਾਂ ਤੋਂ ਕ੍ਰੀਏਟ ਕੀਤੀ ਹੋਈ ਗਈ ਹੈ ਪੂਰੇ ਸੰਸਾਰ ਦੇ ਵਿੱਚ ਇਹ ਵਿਤਕਰਾ।
ਦੁਨੀਆ ਪੱਧਰ ਤੇ ਤੁਸੀਂ ਇਹ ਦੇਖੋਗੇ ਕਿ ਪਛਾਣ ਦੀ ਰਾਜਨੀਤੀ ਨੂੰ ਹੋਰ ਵੱਧ ਤਕੜਾ ਕੀਤਾ ਜਾ ਰਿਹਾ ਤੇ ਇਹਦੇ ਪਿੱਛੇ ਇੱਕ ਖਾਸ ਤਰ੍ਹਾਂ ਦੀ ਪੋਲਿਟਿਕਸ ਹੈ। ਚਾਰ ਕੁ ਕਿਤਾਬਾਂ ਪੜ੍ਹ ਕੇ ਆਪਦੇ ਆਪ ਨੂੰ ਬੁੱਧੀਜੀਵੀ ਕਹਾਉਣ ਲੱਗ ਜਾਂਦੇ ਨੇ। ਉਸ ਤਰ੍ਹਾਂ ਦੇ ਇੱਕ ਬੰਦੇ ਨੇ ਇਹ ਕਿਹਾ ਕਿ ਪੰਜਾਬ ਦੇ ਜਿਹੜੇ ਇਹ ਲੈਫਟਿਸਟ ਨੇ ਨਾ, ਇਹਨਾਂ ਨੂੰ ਇਹ ਸਵਾਲ ਦੀ ਸਮਝ ਨਹੀਂ ਆ ਰਹੀ ਕਿ ਇਹ ਨਸਲੀ ਵਿਤਕਰੇ ਦਾ ਸਵਾਲ ਨਹੀਂ ਹੈ, ਇਹ ਅਸਲ ਦੇ ਵਿੱਚ punjabi ਪਛਾਣ ਦਾ ਮਾਮਲਾ ਹੈ। ਉਹਦਾ ਮਤਲਬ ਤਾਂ ਇਹ ਹੈ ਵੀ ਉਹ ਪਛਾਣ ਦਾ ਮਤਲਬ ਹੈ ਵੀ ਇੱਕ ਪੱਗ ਸਜੀ ਹੋਵੇ, ਗਾਤਰਾ ਪਾਇਆ ਹੋਵੇ, ਆਹ ਪਹਿਰਾਵਾ ਹੋਵੇ, ਦਾੜ੍ਹੀ ਛੱਡੀ ਹੋਵੇ। ਉਸ ਤਰ੍ਹਾਂ ਨਾਲ ਤਾਂ ਫਿਰ ਤੇਰੇ ਮੇਰੇ ਵਰਗੇ ਬੰਦੇ ਆਪਾਂ ਵੀ ਤਾਂ ਉਸ ਪਛਾਣ ਨੂੰ ਖਤਰਾ ਹੀ ਹੈ, ਕਿਉਂਕਿ ਅਸੀਂ ਵੀ ਉਸ ਗੱਲ ਨੂੰ ਫੋਲੋ ਨਹੀਂ ਕਰਦੇ, ਚਾਹੇ ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਹਾਂ। ਵੀ ਜੇ ਖਤਰਾ ਹੁੰਦਾ, ਖਤਰਾ ਇਸ ਰੂਪ 'ਚ ਹੀ ਆਊਗਾ ਨਾ ਵੀ ਪੰਜਾਬੀਆਂ ਨੇ ਭਾਈ punjabi ਬੋਲਣੀ ਛੱਡ ਕੇ ਹੁਣ ਬਿਹਾਰੀ ਬੋਲਣੀ ਸ਼ੁਰੂ ਕਰਤੀ।
ਆਪਣੇ punjabi ਬੋਲਦੇ ਨੇ, ਜੇ ਕੋਈ ਬਿਹਾਰੀ ਆ ਕੇ ਜਾਂ ਯੂਪੀ ਵਾਲਾ ਆ ਕੇ ਗੱਲ ਕਰਦਾ, ਸਾਡੇ punjabi ਉਹਦੇ ਨਾਲ ਉਸ ਭਾਸ਼ਾ 'ਚ ਗੱਲ ਕਰਦੇ ਨੇ, ਹਾਲਾਂਕਿ ਉਹ ਆਪਣੀ ਨਹੀਂ ਬਦਲਦੇ।
ਕਿਸੇ ਮੌਕੇ ਤੇ ਕਮਿਊਨੀਕੇਟ ਕਰਨ ਵਾਸਤੇ ਹਿੰਦੀ ਬੋਲਣਾ ਉਸ ਲੈਂਗੁਏਜ ਨੂੰ ਅਪਣਾਉਣਾ ਨਹੀਂ ਹੁੰਦਾ। ਲੈਂਗੁਏਜ ਉਹ ਸਾਡੀ ਅਪਣਾ ਰਹੇ ਨੇ, ਪਹਿਰਾਵਾ ਉਹ ਸਾਡਾ ਅਪਣਾ ਰਹੇ ਨੇ। ਕਿੰਨੇ ਤੁਸੀਂ ਬਹੁਤ ਵੱਡੀਆਂ ਉਦਾਹਰਨਾਂ ਤੁਹਾਨੂੰ ਮਿਲਣਗੀਆਂ, ਅੰਮ੍ਰਿਤ ਛਕਿਆ ਹੋਇਆ।
ਤੁਸੀਂ ਦੇਖ ਰਹੇ ਹੋ Rozana Times Punjab, ਮੈਂ ਹੈਪੀ ਭਗਤਾ। ਪੰਜਾਬ ਦੇ ਮਸਲਿਆਂ ਤੇ ਗੱਲ ਕਰਨੀ ਬਣਦੀ ਹੈ ਤੇ ਮੈਨੂੰ ਲੱਗਦਾ ਕਿ ਹਰ ਸੁਚੇਤ ਬੰਦੇ ਨੂੰ ਜਿਹੜਾ ਚਿੰਤਨ ਦੇ ਨਾਲ ਜੁੜਿਆ ਹੋਇਆ ਉਸ ਨੂੰ ਇਹਨਾਂ ਮਸਲਿਆਂ ਦੇ ਉੱਤੇ ਜੋ ਕੁਝ ਪੰਜਾਬ ਚੱਲ ਰਿਹਾ ਉਸ ਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਬਹੁਤੇ ਲੋਕ ਚੁੱਪ ਕਰ ਜਾਂਦੇ ਨੇ ਕਿ ਡਰ ਲੱਗਦਾ ਜੀ ਜੇ ਅਸੀਂ ਕਿਤੇ ਜਾ ਕੇ ਕੁਝ ਬੋਲਾਂਗੇ ਲੋਕ ਗਾਲਾਂ ਕੱਢਦੇ ਨੇ ਜੀ, ਲੋਕ ਬੋਲਦੇ ਨੇ, ਫਿਰ ਬੋਲੂਗਾ ਕੌਣ? ਆਉਣ ਵਾਲੇ ਦਿਨ ਬਹੁਤ ਖਤਰਨਾਕ ਹੋ ਸਕਦੇ ਨੇ ਪੰਜਾਬ ਦੇ ਲਈ ਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਾਂ ਜਿਸ ਤਰ੍ਹਾਂ ਦੀ ਵੇਵ ਚਲਾਈ ਜਾ ਰਹੀ ਹੈ ਕਿ ਮਤਲਬ ਮਨੁੱਖ ਨੂੰ ਮਨੁੱਖ ਤੋਂ ਤੋੜਿਆ ਜਾ ਰਿਹਾ ਹੈ। ਜਿਹੜੀ ਘਟਨਾ ਦੀ ਮੈਂ ਪਹਿਲਾਂ ਵੀ ਕਈ ਇੰਟਰਵਿਊ ਦੇ ਵਿੱਚ ਗੱਲ ਕਰ ਚੁੱਕਾ ਕਿ ਘਟਨਾ ਵਾਪਰੀ, ਬਹੁਤ ਮਾੜਾ ਹੋਇਆ, ਇੱਕ ਮਾਸੂਮ ਨੂੰ ਕਤਲ ਕਰ ਦੇਣਾ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਹੈ। ਜੋ ਕਾਤਲ ਹੈ ਉਸ ਨੂੰ ਸਜ਼ਾ ਜਲਦ ਤੋਂ ਜਲਦ ਮਿਲਣੀ ਚਾਹੀਦੀ ਹੈ, ਅਸੀਂ ਇਹੀ ਕਹਾਂਗੇ। ਪਰ ਇਸ ਦੇ ਲਈ ਸਾਰੀ ਕਮਿਊਨਿਟੀ ਜ਼ਿੰਮੇਵਾਰ ਕਿਉਂ, ਇਸ ਤੇ ਚਰਚਾ ਕਰਾਂਗੇ। ਮਨਪ੍ਰੀਤ ਜੱਸ ਪੰਜਾਬ ਯੂਨੀਵਰਸਿਟੀ ਤੋਂ ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਬਾਈ।
ਧੰਨਵਾਦ ਜੀ।
ਘਟਨਾ ਤੁਹਾਨੂੰ ਵੀ ਪਤਾ ਹੈ, ਪੂਰੇ ਪੰਜਾਬ ਨੂੰ ਪਤਾ ਹੈ, ਪਰ ਅੱਜ ਪੂਰੀ ਕਮਿਊਨਿਟੀ, ਇੱਕ ਕਮਿਊਨਿਟੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਯੂਪੀ ਵਾਲੇ ਆ, ਬਿਹਾਰ ਵਾਲੇ ਆ, ਉਹ ਕਟਹਿਰੇ 'ਚ ਖੜੇ ਕਰ ਦਿੱਤੇ ਇੱਕ ਵਿਅਕਤੀ ਦੇ ਕਾਰਨ, ਇਹ ਜਾਇਜ਼ ਆ?
ਦੇਖੋ ਜੀ, ਇਹ ਹੈਪੀ ਗੱਲ ਇਹ ਹੈ ਕਿ ਜਿਹੜੀ ਇਹ ਘਟਨਾ ਵਾਪਰੀ, ਜਿੱਦਾਂ ਤੁਸੀਂ ਵੀ ਜਦੋਂ ਗੱਲ ਕੀਤੀ ਹੈ ਕਿ ਜਿਹੜੀ ਉਸ ਬੱਚੇ ਨਾਲ ਬਦਫੈਲੀ ਹੋਈ, ਫਿਰ ਉਹਦਾ ਕਤਲ ਹੋਇਆ, ਤੇ ਜਿਹੜੀ ਇਹ ਘਟਨਾ ਹੈ ਇਹ ਬਹੁਤ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਨਿੰਦਣਯੋਗ ਘਟਨਾ ਹੈ, ਤੇ ਇਹਦਾ ਜਿਹੜਾ ਵੀ ਦੋਸ਼ੀ ਹੈ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਛੇਤੀ ਦਿੱਤੀ ਜਾਣੀ ਚਾਹੀਦੀ ਹੈ, ਸਖਤ ਦਿੱਤੀ ਜਾਣੀ ਚਾਹੀਦੀ ਹੈ। ਪਰ ਜਦੋਂ ਅਸੀਂ ਇਸ ਘਟਨਾ ਦੇ ਆਧਾਰ ਦੇ ਉੱਪਰ ਇੱਕ ਪੂਰੀ ਦੀ ਪੂਰੀ ਕਮਿਊਨਿਟੀ ਨੂੰ, ਇੱਕ ਪੂਰੇ ਦੇ ਪੂਰੇ ਭਾਈਚਾਰੇ ਨੂੰ ਅਪਰਾਧੀ ਕਰਾਰ ਦਿੰਦੇ ਹਾਂ, ਤਾਂ ਇਹ ਸਾਡੀ ਮਤਲਬ ਜਿਹਨੂੰ ਅਸੀਂ ਕਹਿੰਦੇ ਸਾਡੇ ਨਜ਼ਰੀਏ ਦੀ ਜਾਂ ਸਾਡੇ ਦੇਖਣ ਦੇ ਜਿਹੜਾ ਕਾਣ ਹੈ, ਇਹ ਉਹਨੂੰ ਉਜਾਗਰ ਕਰਦੀ ਹੈ। ਮੈਂ ਇਸ ਘਟਨਾ ਨੂੰ ਕੁਝ ਹੋਰ ਘਟਨਾਵਾਂ ਦੇ ਪ੍ਰਸੰਗ ਦੇ ਨਾਲ ਜੋੜ ਕੇ ਦੇਖਣ ਦੀ ਮਤਲਬ ਉਹ ਕਰ ਰਿਹਾ ਜਿੱਦਾਂ ਜਦੋਂ ਹੀ ਇਹ ਹੁਸ਼ਿਆਰਪੁਰ ਵਾਲੀ ਘਟਨਾ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਮਤਲਬ ਨਾਲ ਦੀ ਨਾਲ ਪੰਚਾਇਤਾਂ ਵੱਲੋਂ ਮਤੇ ਪਾਉਣੇ ਸ਼ੁਰੂ ਹੋ ਜਾਂਦੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ parvasimajdur ਆ ਉਹਨਾਂ ਦਾ ਬਾਈਕਾਟ ਦੇ ਮਤੇ ਸ਼ੁਰੂ ਹੋ ਜਾਂਦੇ, ਉਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਊਗਾ, ਉਹ ਛੱਡ ਕੇ ਚਲੇ ਜਾਣ, ਤੇ ਨਾਅਰੇ ਵੀ ਲਾਏ ਜਾਂਦੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ, ਇਹ ਨਾਅਰਾ ਵੀ ਲਾਇਆ ਜਾਂਦਾ।
ਜੀ।
ਪਰ ਜਦੋਂ ਇਹ ਘਟਨਾ ਵਾਪਰਦੀ ਉਦੋਂ 2 ਦਿਨਾਂ ਬਾਅਦ ਹੀ ਪੰਜਾਬ ਦੇ ਅੰਦਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੰਮਿਆਣਾ ਪਿੰਡ ਹੈ, ਉੱਥੇ ਜਮਾਂ ਇਹੋ ਜਿਹੀ ਘਟਨਾ ਵਾਪਰਦੀ ਜਿੱਥੇ 3 ਪੰਜਾਬੀ ਨੌਜਵਾਨ ਨੇ ਜਿਹੜੇ ਇੱਕ ਛੋਟੇ ਬੱਚੇ ਨਾਲ ਉਸੇ ਤਰ੍ਹਾਂ ਨਾਲ ਬਦਫੈਲੀ ਕਰਦੇ ਆ, ਉਹਨੂੰ ਅਧਮਰਿਆ ਕਰ ਦਿੰਦੇ ਆ, ਉਹਨਾਂ ਨਾਲ ਕੁਕਰਮ ਕਰਦੇ ਆ।
ਤਾਂ ਜਦੋਂ ਹੁਣ ਤੁਸੀਂ ਇਹ ਘਟਨਾ, ਦੋਨਾਂ ਘਟਨਾਵਾਂ ਨੂੰ ਇੱਕ ਔਸਤ ਦੇਖਦੇ ਹੋ ਵੀ ਜਦੋਂ ਇਹ ਘਟਨਾ ਨੂੰ ਅੰਜਾਮ ਇੱਕ parvasimajdur ਨੇ ਦਿੱਤਾ ਹੈ ਤਾਂ ਅਸੀਂ ਪੂਰੇ ਦੇ ਪੂਰੇ ਉਹਨਾਂ ਦੇ ਭਾਈਚਾਰੇ ਨੂੰ ਦੋਸ਼ੀ ਠਹਿਰਾ ਦਿੰਦੇ ਹਾਂ, ਪਰ ਜਦੋਂ ਇਹੀ ਕੰਮ ਹੁਣ punjabi ਨੌਜਵਾਨਾਂ ਨੇ ਕੀਤਾ ਤਾਂ ਫਿਰ ਅਸੀਂ ਕਿਹਨੂੰ ਇਹਦਾ ਮਿਹਣਾ ਕਿਹਨੂੰ ਮਾਰਾਂਗੇ ਵੀ ਹੁਣ punjab ਦੇ ਵਿੱਚੋਂ ਕਿਹਨੂੰ ਭਜਾ ਕੇ ਸਾਡੇ punjab ਦੇ ਜਿਹੜੇ ਬੱਚਿਆਂ ਦੀ ਸੁਰੱਖਿਆ ਹੋ ਸਕਦੀ ਹੈ? ਤਾਂ ਇਹ ਗੱਲ ਸਾਹਮਣੇ ਆਉਂਦੀ ਹੈ। ਦੂਜਾ ਗੱਲ, ਇਸੇ ਗੱਲ ਨੂੰ ਮੈਂ ਦੂਜੇ ਪ੍ਰਸੰਗ 'ਚ ਦੇਖਣਾ ਚਾਹੂੰਗਾ ਵੀ ਜਦੋਂ ਅਮਰੀਕਾ ਦੇ ਵਿੱਚ ਉਹ ਘਟਨਾ ਹੁੰਦੀ ਹੈ ਕਿ punjabi ਇੱਕ ਡਰਾਈਵਰ ਜਿਹੜਾ ਟਰੱਕ ਚਲਾ ਰਿਹਾ ਸੀ ਤੇ ਉਹਦੇ ਤੋਂ ਗਲਤ ਮੋੜਨ ਕਰਕੇ ਉੱਥੇ ਇੱਕ ਐਕਸੀਡੈਂਟ ਹੁੰਦਾ ਜਿਹਦੇ 'ਚ 3 ਬੰਦਿਆਂ ਦੀ ਮੌਤ ਹੁੰਦੀ ਹੈ। ਉਸ ਘਟਨਾ ਦੇ ਵਿੱਚ ਉਹ ਇੱਕ ਤੁਹਾਨੂੰ ਸਾਹਮਣੇ ਆਉਂਦਾ ਕਿ ਅਮਰੀਕੀ ਅਧਿਕਾਰੀਆਂ ਦਾ, ਅਮਰੀਕੀ ਪੁਲਿਸ ਦਾ, ਅਮਰੀਕੀ ਰਾਸ਼ਟਰਪਤੀ ਦਾ ਉਹਨਾਂ ਦਾ ਇੱਕ ਵਤੀਰਾ ਸਾਹਮਣੇ ਆਉਂਦਾ ਜਿਹਦੇ 'ਚ ਉਹ ਇਹ ਗੱਲ ਬਣਾਉਂਦੇ ਨੇ, ਇਹ ਇੱਕ ਸਧਾਰਨ ਜਿਹੜੀ ਦੁਰਘਟਨਾ ਹੈ, ਇੱਕ ਸੜਕ ਹਾਦਸਾ ਹੈ, ਉਹਦੇ ਆਧਾਰ ਦੇ ਉੱਪਰ ਉਹ ਕਹਿਣਾ ਇਹ ਸ਼ੁਰੂ ਕਰਦੇ ਨੇ ਕਿ ਇਹ ਸਾਰੇ ਦੇ ਸਾਰੇ punjabi ਜਿਹੜੇ ਇੱਥੇ ਆਏ ਨੇ,
ਮਤਲਬ ਨਸਲੀ ਵਿਤਕਰੇ ਦੀ ਗੱਲ।
ਨਸਲੀ ਵਿਤਕਰੇ ਦੀ ਗੱਲ ਹੈ ਕਿ ਸਾਰੇ ਦੇ ਸਾਰੇ ਗੈਰ ਕਾਨੂੰਨੀ ਨੇ, ਸਾਰੇ ਦੇ ਸਾਰੇ ਗਲਤ ਤਰੀਕੇ ਨਾਲ ਆਏ ਹੋਏ ਨੇ ਤੇ ਇਹ ਸਾਰੇ ਦੇ ਸਾਰੇ ਜਿਵੇਂ ਕਾਤਲ ਹੁੰਦੇ ਨੇ, ਜਿਵੇਂ ਉਹ ਸਾਰਾ ਇੱਕ ਮਾਹੌਲ ਬਣਾਇਆ ਜਾਂਦਾ ਹੈ। ਤਾਂ ਇਹ ਸਾਰੀਆਂ ਘਟਨਾਵਾਂ ਦੀ ਜਿਹੜੀ ਕੜੀ ਹੈ, ਉਹ ਕੜੀ ਸਾਂਝੀ ਗੱਲ ਕੀ ਹੈ ਕਿ ਇੱਕਾ ਦੁੱਕਾ ਘਟਨਾਵਾਂ ਦੇ ਆਧਾਰ ਤੇ ਪੂਰੇ ਦੇ ਪੂਰੇ ਭਾਈਚਾਰੇ ਨੂੰ ਦੋਸ਼ੀ ਠਹਿਰਾਉਣਾ, ਇਹਦੇ ਪਿੱਛੇ ਕੰਮ ਕਰਦੀ ਜਿਹੜੀ ਭਾਵਨਾ ਉਹ ਨਸਲੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਨਸਲੀ ਜਿਹੜਾ ਇੱਕ ਵਿਤਕਰੇ ਦੀ, ਨਸਲੀ ਨਫ਼ਰਤ ਦੀ ਜਿਹੜੀ ਭਾਵਨਾ ਉਹ ਇਹਦੇ ਪਿੱਛੇ ਕੰਮ ਕਰ ਰਹੀ ਹੈ ਤੇ ਇਹਦੇ ਪਿੱਛੇ ਇਦੂ ਗਾਹਾਂ ਆਰਥਿਕ ਹਿੱਤ ਵੀ ਕੰਮ ਕਰਦੇ ਨੇ, ਜਿਹਦੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ।
ਜਿਵੇਂ ਨਸਲੀ ਵਿਤਕਰੇ ਦੀ ਤੁਸੀਂ ਗੱਲ ਕਰੀ ਕਿ ਨਸਲੀ ਵਿਤਕਰਾ, ਇਹ ਘਟਨਾ ਇਹ ਤਾਂ ਆਪਾਂ ਹੁਣ ਦੇਖ ਰਹੇ ਹਾਂ, ਪਰ ਇਹਦੇ ਪਿੱਛੇ ਬੈਕਗ੍ਰਾਉਂਡ ਤੇ ਬਹੁਤ ਕੁਝ ਪਹਿਲਾਂ ਹੀ ਵਾਪਰਿਆ ਹੋਇਆ। ਜਿਵੇਂ ਕੈਨੇਡਾ 'ਚ ਨਸਲੀ ਵਿਤਕਰਿਆਂ ਦੀ ਗੱਲ ਚੱਲੀ, ਅਮਰੀਕਾ 'ਚ ਚੱਲੀ, ਆਸਟ੍ਰੇਲੀਆ 'ਚ ਵੀ ਇੱਥੋਂ ਤੱਕ ਕਿ ਘਟਨਾਵਾਂ ਆਈਆਂ ਵੀ ਇੱਥੇ ਵੀ ਬਹੁਤ ਸਾਰੇ ਮੁਜ਼ਾਹਰੇ ਹੋਏ ਉਸ ਗੱਲ ਨੂੰ ਲੈ ਕੇ, ਬਹੁਤ ਪਿੱਛੇ ਜਾ ਕੇ ਆਪਾਂ ਦੇਖਦੇ ਹਾਂ। ਇਹ ਮਤਲਬ ਪਹਿਲਾਂ ਤੋਂ ਕ੍ਰੀਏਟ ਕੀਤੀ ਹੋਈ ਗਈ ਹੈ ਪੂਰੇ ਸੰਸਾਰ ਦੇ ਵਿੱਚ ਇਹ ਵਿਤਕਰਾ।
ਇਹ ਗੱਲ ਇਹ ਹੈ ਕਿ ਇਹ ਮਸਲਾ ਜੋ ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਇੰਗਲੈਂਡ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੁੰਦਾ ਹੈ, ਉਹਦੇ 'ਚ ਲੱਖਾਂ ਲੋਕ ਜਿਹੜੇ ਇੰਗਲੈਂਡ ਦੇ ਸਥਾਨਕ ਨੇ ਉਹ ਸ਼ਾਮਲ ਹੁੰਦੇ ਹੈ ਤੇ ਉਹ ਕਹਿੰਦੇ ਨੇ ਕਿ ਜਿਹੜੇ ਪ੍ਰਵਾਸੀ ਨੇ, ਜਿਹੜੇ ਬਾਹਰੋਂ ਆਏ ਹੋਏ ਨੇ, ਇਹਨਾਂ ਨੇ ਸਾਡੇ ਮੁਲਕ 'ਚ ਗੰਦ ਪਾਤਾ, ਇਹਨਾਂ ਨੂੰ ਬਾਹਰ ਕੱਢੋ।
ਬਾਹਰ
ਇਸੇ ਕਿਸਮ ਦੇ ਪ੍ਰਦਰਸ਼ਨ, ਇਸੇ ਕਿਸਮ ਦੀਆਂ ਮਤਲਬ ਮੁਹਿੰਮਾਂ ਤੁਹਾਨੂੰ ਅਮਰੀਕਾ ਦੇ ਵਿੱਚ ਨਜ਼ਰ ਆਉਂਦੀਆਂ ਨੇ। ਇਸੇ ਕਿਸਮ ਦੀਆਂ ਮੁਹਿੰਮਾਂ ਤੁਹਾਨੂੰ ਆਸਟ੍ਰੇਲੀਆ ਦੇ ਵਿੱਚ, ਜਿੱਥੇ ਹਜ਼ਾਰਾਂ ਲੋਕ ਇਕੱਠੇ ਹੋ ਕੇ ਇਹ ਪ੍ਰਦਰਸ਼ਨ ਕਰਦੇ ਹੈ, ਉਹ ਨਜ਼ਰ ਆਉਂਦੀਆਂ ਨੇ ਤੇ ਉਸੇ ਕਿਸਮ ਦੀ ਮੁਹਿੰਮ ਤੁਹਾਨੂੰ punjab ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਨਜ਼ਰ। ਤਾਂ ਇਹਦਾ ਜਿਹੜਾ ਜਿਹਨੂੰ ਅਸੀਂ ਕੰਟੈਕਸਟ ਕਹਿੰਦੇ ਹਾਂ, ਸੰਦਰਭ ਕੀ ਹੈ, ਮਾਮਲਾ ਕੀ ਹੈ ਵੀ ਜਿਹੜਾ ਇਹ ਪ੍ਰਵਾਸ ਦਾ ਵਰਤਾਰਾ ਹੈ ਇਹ ਹੁਣ ਵਿਸ਼ਵ ਵਿਆਪੀ ਵਰਤਾਰਾ ਬਣ ਚੁੱਕਿਆ, ਜਿਹਨੂੰ ਅਸੀਂ ਸੰਸਾਰੀਕਰਨ, ਗਲੋਬਲਾਈਜੇਸ਼ਨ ਦਾ ਯੁੱਗ ਕਹਿੰਦੇ ਹਾਂ। ਉਹਦੇ ਕਰਕੇ ਹੁਣ ਜਿਹੜਾ ਪੂੰਜੀਵਾਦ ਆ, ਉਹਦੀਆਂ ਜੜ੍ਹਾਂ ਬਹੁਤ ਦੂਰ ਤੱਕ ਫੈਲੀਆਂ ਹੋਈਆਂ ਨੇ। ਉਹਨੂੰ ਸਸਤੀ ਲੇਬਰ ਚਾਹੀਦੀ ਹੈ। ਉਹ ਲੇਬਰ ਹੈ ਜਿਹੜੀ ਇੱਕ ਅੱਡ ਅੱਡ ਥਾਵਾਂ ਤੋਂ ਉੱਠ ਕੇ ਜਿੱਥੇ ਵੀ ਕਿਤੇ ਰੁਜ਼ਗਾਰ ਦੀਆਂ ਸੰਭਾਵਨਾਵਾਂ ਪੈਦਾ ਹੁੰਦੀਆਂ ਨੇ, ਉੱਥੇ ਜਾ ਰਹੀਆਂ ਨੇ, ਜਿਹਦੇ ਕਰਕੇ ਉਹ ਕਹਿੰਦੇ ਨੇ ਕਿ ਜੇ ਧਰਤੀ ਇਹ ਇੱਕ ਗਲੋਬਲ ਪਿੰਡ ਬਣ ਗਈ, ਤਾਂ ਪਿੰਡ ਵਰਗੀ ਹੋ ਗਈ, ਠੀਕ ਹੈ।
ਪਿੰਡ ਵਰਗੀ ਹੋ ਗਈ। ਹਾਂ,
ਪਰ ਇਹਦਾ ਜਿਹੜਾ ਦੂਜਾ ਪਾਸਾ ਹੈ, ਇੱਥੇ ਇੱਕ ਪਾਸੇ ਇਹ ਪਿੰਡ ਵਰਗੀ ਲੱਗਦੀ ਹੈ ਵੀ ਤੁਸੀਂ ਜਦੋਂ ਮਰਜ਼ੀ ਜਹਾਜ਼ ਚੜ੍ਹ ਕੇ ਚਾਹੇ ਕੈਨੇਡਾ ਜਾ ਕੇ ਉਤਰ ਜਾਓ, ਚਾਹੇ ਅਮਰੀਕਾ ਉਤਰ ਜਾਓ, ਪਰ ਦੂਜੇ ਪਾਸੇ ਜਿਹੜੀਆਂ ਇਹ ਨਸਲੀ ਵੰਡੀਆਂ ਨੇ, ਇਹ ਉਦੋਂ ਵੱਧ ਤਕੜੀਆਂ ਹੋ ਰਹੀਆਂ ਨੇ।
ਮਤਲਬ ਜਿਵੇਂ ਆਪਾਂ ਕਹਿੰਦੇ ਆ ਕਿ ਪਿੰਡ ਦਾ ਇੱਕ ਸੱਭਿਆਚਾਰ ਹੁੰਦਾ ਨਾ, ਲੋਕ ਭਾਈਚਾਰਕ ਸਾਂਝ 'ਚ ਰਹਿੰਦੇ ਆ, ਉਹ ਨਹੀਂ ਰਹੀ।
ਭਾਈਚਾਰਕ ਸਾਂਝ ਉਦੋਂ ਮਤਲਬ ਉਹਦਾ ਉਲਟ ਹੋ ਰਿਹਾ ਹੈ ਵੀ ਲੋਕਾਂ 'ਚ ਮੇਲ ਜੋਲ ਵੈਸੇ ਵੱਧ ਰਿਹਾ, ਸੁਖਾਲਾ ਹੋ ਰਿਹਾ, ਲੋਕ ਆ ਜਾ ਰਹੇ ਨੇ, ਵੱਡੀ ਪੱਧਰ ਤੇ ਪ੍ਰਵਾਸ ਵਾਪਰ ਰਿਹਾ, ਪਰ ਨਾਲ ਦੀ ਨਾਲ ਉਹਦੇ ਜਿਹੜੀ ਪਛਾਣ ਦੀ ਰਾਜਨੀਤੀ ਹੈ ਉਹ ਵੀ ਤਕੜੀ ਕੀਤੀ ਜਾ ਰਹੀ ਹੈ, ਉਹ ਕਮਜ਼ੋਰ ਨਹੀਂ ਹੋ ਰਹੀ।
ਹੂੰ
ਤੁਸੀਂ ਇਹਦੇ ਮਤਲਬ ਸਾਰੇ ਮੁਲਕ ਦੁਨੀਆ ਪੱਧਰ ਤੇ ਤੁਸੀਂ ਇਹ ਦੇਖੋਗੇ ਕਿ ਪਛਾਣ ਦੀ ਰਾਜਨੀਤੀ ਨੂੰ ਹੋਰ ਵੱਧ ਤਕੜਾ ਕੀਤਾ ਜਾ ਰਿਹਾ ਤੇ ਇਹਦੇ ਪਿੱਛੇ ਇੱਕ ਖਾਸ ਤਰ੍ਹਾਂ ਦੀ ਪੋਲਿਟਿਕਸ ਹੈ।
ਹੂੰ
ਉਹ ਪੋਲਿਟਿਕਸ ਕੀ ਹੈ ਕਿ ਆਪਾਂ ਇਹ ਜਾਣਦੇ ਹਾਂ ਕਿ ਸਾਡਾ ਜਿਹੜਾ ਇਹ ਯੁੱਗ ਹੈ, ਇਹ ਪੂੰਜੀਵਾਦ ਦਾ, ਸਰਮਾਏਦਾਰੀ ਦਾ ਯੁੱਗ ਹੈ।
ਹੂੰ
ਇਸ ਯੁੱਗ ਇਹਦੇ ਵਿੱਚ, ਇਸ ਸਿਸਟਮ ਦੇ ਵਿੱਚ, ਇਹ ਜਿਹੜਾ ਇਹ ਪੂਰੀ ਪ੍ਰਣਾਲੀ ਹੈ, ਇਹਦੇ ਵਿੱਚ ਮੌਕੇ-ਮੌਕੇ ਤੇ ਆਰਥਿਕ ਸੰਕਟ ਆਉਂਦੇ ਰਹਿੰਦੇ ਨੇ।
ਹੂੰ
ਆਰਥਿਕ ਸੰਕਟਾਂ ਦੇ ਵਿੱਚ ਬੇਰੁਜ਼ਗਾਰੀ ਫੈਲਦੀ ਹੈ, ਪੈਦਾਵਾਰ ਘਟਦੀ ਹੈ, ਗਰੀਬੀ ਫੈਲਦੀ ਹੈ ਤੇ ਇੱਕ ਬੇਚੈਨੀ ਦਾ ਮਾਹੌਲ ਪੈਦਾ ਹੁੰਦਾ ਹੈ।
ਜੀ,
ਉਹ ਬੇਚੈਨੀ ਦਾ ਕਾਰਨ ਹੈ ਜਿਹੜਾ ਉਹ ਇਸ ਸਿਸਟਮ ਦੇ ਵਿੱਚ ਹੈ ਤੇ ਜਿਹੜੇ ਇਸ ਸਿਸਟਮ ਨੂੰ ਚਲਾ ਰਹੇ ਨੇ ਉਹਦੇ ਦੋਸ਼ੀ ਉਹ ਬਣਦੇ ਨੇ।
ਹੂੰ
ਪਰ ਇਹ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਗੁੱਸਾ ਜਾਂ ਜਿਹੜਾ ਰੋਸ ਹੈ ਉਹਨਾਂ ਦੇ ਖਿਲਾਫ ਸਿੱਧਤ ਨਾ ਹੋਵੇ ਤੇ ਇਹਨੂੰ ਕਿਸੇ ਹੋਰ ਪਾਸੇ ਅਸੀਂ ਇਹਦਾ ਮੂੰਹ ਕਰ ਸਕੀਏ। ਇਹਦੇ ਵਾਸਤੇ ਉਹ ਤਰ੍ਹਾਂ ਤਰ੍ਹਾਂ ਦੇ ਮਤਲਬ ਜਿਹੜੀ ਸਿਆਸਤ ਹੈ, ਪੈਂਤੜੇ ਆ, ਉਹ ਖੇਡਦੇ ਰਹਿੰਦੇ ਆ।
ਹੂੰ
ਉਹਦੇ 'ਚੋਂ ਇੱਕ ਪੈਂਤੜਾ ਇਹ ਹੈ ਵੀ ਨਸਲੀ ਨਫ਼ਰਤ, ਕਿ ਤੁਸੀਂ ਨਕਲੀ ਦੁਸ਼ਮਣ ਤਿਆਰ ਕਰੋ, ਜਿਹੜਾ ਅਸਲ ਕਾਰਨ ਨਹੀਂ ਹੈ, ਨਕਲੀ ਦੁਸ਼ਮਣ ਤਿਆਰ ਕਰਨਾ, ਉਹਨੂੰ ਬਹੁਤ ਵੱਡੇ ਹਊਏ ਵਜੋਂ, ਬਹੁਤ ਵੱਡੇ ਖਤਰੇ ਵਜੋਂ ਪੇਸ਼ ਕਰਨਾ, ਇਹ ਉਹਨਾਂ ਦੀ ਸਿਆਸਤ ਦਾ ਇੱਕ ਪੱਖ ਹੈ।
ਜੀ।
ਜਿਵੇਂ ਇਹੀ ਪ੍ਰਵਾਸੀਆਂ ਦੇ, ਚਾਹੇ ਉਹ ਅਮਰੀਕਾ ਦਾ ਮਾਮਲਾ ਹੈ, ਚਾਹੇ ਉਹ ਕੈਨੇਡਾ ਜਾਂ ਆਸਟ੍ਰੇਲੀਆ ਦਾ ਮਾਮਲਾ ਤੇ ਚਾਹੇ ਉਹ ਪੰਜਾਬ ਦਾ ਮਾਮਲਾ ਹੈ। ਮਤਲਬ ਪੰਜਾਬ ਦੇ ਮਾਮਲੇ 'ਚ ਆਪਾਂ ਬਹੁਤ ਠੋਸ ਗੱਲ ਕਰਾਂਗੇ ਕਿ ਪ੍ਰਵਾਸੀਆਂ ਦੇ ਆਉਣ ਨਾਲ ਪੰਜਾਬ ਦੀ ਆਰਥਿਕਤਾ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਬੋਲੀ ਨੂੰ, ਕਿਸੇ ਚੀਜ਼ ਨੂੰ ਕੋਈ ਖਤਰਾ ਨਹੀਂ ਹੈ। ਆਪਾਂ ਬਹੁਤ ਠੋਸ ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ। ਪਰ ਇਹ ਖਤਰਾ ਖੜਾ ਕੀਤਾ ਜਾਂਦਾ ਕਿਉਂਕਿ ਕਾਰਨ ਉਹਦੇ ਪਿੱਛੇ ਹੋਰ ਹੁੰਦਾ। ਜਿਵੇਂ ਇਹਨੂੰ ਹੁਣ ਬਹੁਤ ਠੋਸ ਸੰਦਰਭ ਵਿੱਚ ਪੰਜਾਬ 'ਚ ਦੇਖਣਾ ਹੋਵੇ, ਹੜ੍ਹ ਆਏ, ਹੜ੍ਹਾਂ ਕਰਕੇ ਇੱਕ ਬਹੁਤ ਮਤਲਬ ਇੱਕ ਤਬਾਹੀ ਹੋਈ। ਤਬਾਹੀ ਦੇ ਅੰਦਰ ਲੋਕਾਂ ਦੇ ਅੰਦਰ ਸਵਾਲ ਪੈਦਾ ਹੋਏ, ਲੋਕ ਪੰਜਾਬ ਸਰਕਾਰ ਨੂੰ ਸਵਾਲ ਕਰ ਰਹੇ ਨੇ, ਲੋਕ ਕੇਂਦਰ ਨੂੰ ਸਵਾਲ ਕਰ ਰਹੇ ਨੇ, ਤਾਂ ਇੱਕ ਰੋਸ ਦਾ ਮਾਹੌਲ ਹੈ।
ਕੇਂਦਰ ਨੂੰ ਸਵਾਲ ਕਰ ਰਿਹਾ।
ਉਸ ਰੋਸ ਦੇ ਮਾਹੌਲ ਦੇ ਵਿੱਚ ਤੁਸੀਂ ਇਸ ਸਾਰੇ ਮਸਲੇ ਨੂੰ ਦਾ ਮੂੰਹ ਹੈ ਜਿਹੜਾ ਉਹ ਭਈਆਂ ਵਾਲੇ ਪਾਸੇ ਕਰ ਦਿਓ, ਪ੍ਰਵਾਸੀ ਮਜ਼ਦੂਰਾਂ ਵਾਲੇ ਪਾਸੇ ਕਰ ਦਿਓ, ਤਾਂ ਇੱਕ ਪੂਰੀ ਦੀ ਪੂਰੀ ਉਹ ਗੱਲ ਹੈ ਜਿਹੜੀ ਡਾਈਵਰਟ ਹੋ ਜਾਂਦੀ ਹੈ।
ਹੂੰ
ਤਾਂ ਇੱਥੇ ਇਹ ਸਾਡੇ ਸਾਹਮਣੇ ਇਹ ਗੱਲ ਵਾਪਰ ਰਹੀ ਹੈ। ਅੱਜ ਜਿਹੜਾ ਇਹ ਸਾਰਾ ਰੋਸ ਤੇ ਇਹ ਸਵਾਲ ਜਿਹੜੇ ਸਰਕਾਰਾਂ ਵੱਲ ਹੋਣੇ ਚਾਹੀਦੇ ਸੀ, ਉਹ ਉਹਨਾਂ ਦੇ ਖਿਲਾਫ ਸਿੱਧਤ।
ਜਿਵੇਂ ਮੁੱਖ ਮੰਤਰੀ ਹੁਣਾਂ ਦਾ ਵੀ ਬਿਆਨ ਜਿਹੜਾ ਆਇਆ ਹੈਗਾ ਵੀ ਮੈਂ ਕੀ ਕਰ ਸਕਦਾ ਇਹ 'ਚ।
ਹਾਂ, ਕਿਹੜੀ ਗੱਲ ਦੇ?
ਹਾਂ ਵੀ ਇਸੇ ਦੇ ਉੱਤੇ, ਪ੍ਰਵਾਸੀਆਂ ਵਾਲੇ ਮਸਲੇ ਦੇ ਉੱਤੇ।
ਹਾਂ, ਇਹ ਹੁਣ ਦੇਖੋ ਮਤਲਬ ਕਿੱਡਾ ਇਹ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੈ ਕਿ ਹੋਰ ਕਿਹਨੇ ਕਰਨਾ ਹੈ। ਮਤਲਬ ਜਦੋਂ ਇਹ ਗੱਲ ਹੁੰਦੀ ਹੈ ਸਾਰੇ ਉਸ ਦੇ ਵਿੱਚ, ਇਹ ਬਹੁਤ ਕੁਦਰਤੀ ਜਿਹਾ ਵਰਤਾਰਾ ਹੈ ਵੀ ਪ੍ਰਵਾਸੀ ਇੱਥੇ ਆ ਰਹੇ ਨੇ, ਬਸ ਰਹੇ ਨੇ, ਰਹਿ ਰਹੇ ਨੇ, ਪਰ ਇਸ ਸਾਰੇ ਵਰਤਾਰੇ ਦੇ ਵਿੱਚ ਜੋ ਸਰਕਾਰ ਦਾ, ਪ੍ਰਸ਼ਾਸਨ ਦਾ ਜਾਂ ਐਡਮਿਨਿਸਟ੍ਰੇਸ਼ਨ ਦਾ ਜੋ ਰੋਲ ਬਣਨਾ ਚਾਹੀਦਾ ਉਹ ਬਿਲਕੁਲ ਨਹੀਂ ਹੈ। ਮਤਲਬ ਤੁਸੀਂ ਕਮਾਲ ਦੀ ਗੱਲ ਹੈ ਵੀ ਪੰਜਾਬ ਦੇ ਅੰਦਰ ਇਹ ਪ੍ਰਵਾਸ ਪਿਛਲੇ 40-45 ਸਾਲਾਂ ਤੋਂ ਹੋ ਰਿਹਾ। ਜਦੋਂ ਤੋਂ ਹਰੀ ਕ੍ਰਾਂਤੀ ਵਾਲਾ ਸਾਰਾ ਕਨਸੈਪਟ ਆਇਆ, ਉਸ ਮੌਕੇ ਤੋਂ ਇਹ ਪ੍ਰਵਾਸ ਇੱਥੇ ਪੰਜਾਬ ਵੱਲ ਲੋਕਾਂ ਦਾ ਆਉਣਾ ਸ਼ੁਰੂ ਹੋਇਆ ਹੋਇਆ ਹੈ। ਅੱਜ ਉਹ ਗਿਣਤੀ 30-35 ਲੱਖ ਤੋਂ ਉੱਪਰ ਦੀ ਗਿਣਤੀ ਹੈ ਜਿਹੜੇ ਪ੍ਰਵਾਸੀ ਜਿਹੜੇ ਬਿਹਾਰ, ਇੱਧਰੋਂ ਬੰਗਾਲ ਤੋਂ ਤੇ ਇੱਧਰੋਂ ਆ ਕੇ ਉੜੀਸਾ ਤੋਂ, ਹੋਰ ਇਹਨਾਂ ਥਾਵਾਂ ਤੋਂ, ਯੂਪੀ ਤੋਂ ਆ ਕੇ ਇੱਥੇ ਰਹਿ ਰਹੇ ਆ। ਇਹ 35-40 ਲੱਖ ਬੰਦੇ ਦੀ ਗਿਣਤੀ ਬਣਦੀ ਹੈ। ਪਰ ਸਾਡੀ ਸਰਕਾਰ ਨੇ, ਜੋ ਅੱਡ ਅੱਡ ਸਰਕਾਰਾਂ ਨੇ, ਮਤਲਬ ਇਕੱਲੀ ਸਰਕਾਰ, ਪਿਛਲੇ 40-45 ਸਾਲਾਂ ਦੇ ਵਿੱਚ ਇੱਕ ਵੀ ਸਰਵੇ ਨਹੀਂ ਹੈ ਵੀ ਇਹ ਗਿਣਤੀ ਕਿੰਨੀ ਬਣਦੀ ਹੈ, ਇਹ ਬੰਦੇ ਜਿਹੜੇ ਆ ਰਹੇ ਨੇ ਕਿੱਥੋਂ ਆ ਰਹੇ ਨੇ, ਕਿੱਥੇ ਵਸ ਰਹੇ ਨੇ, ਕਿੱਥੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਹੋ ਰਿਹਾ ਹੈ, ਉਹਨਾਂ ਦੀ ਜਿਹੜੀ ਆਪਾਂ ਕਹਿੰਦੇ ਹੁੰਦੇ ਹਾਂ ਸੋਸ਼ਲ ਪ੍ਰੋਫਾਈਲ ਹੈ ਜਿਹੜੀ, ਉਹ ਕੀ ਹੈ, ਠੀਕ ਹੈ, ਉਹਨਾਂ ਦੀਆਂ ਕੋਈ ਪੁਲਿਸ ਵੈਰੀਫਿਕੇਸ਼ਨਾਂ ਦਾ ਮਾਮਲਾ ਇਹ
ਮਤਲਬ ਇਹ ਵੀ ਲੋਕ ਕਹਿੰਦੇ ਨੇ ਵੀ ਬੰਦਾ ਕ੍ਰਾਈਮ ਕਰਕੇ ਉੱਥੋਂ ਆਇਆ ਤੇ ਇੱਥੇ ਆ ਕੇ ਲੁੱਕ ਗਿਆ, ਇੱਥੋਂ ਕ੍ਰਾਈਮ ਕੀਤਾ ਉੱਥੇ ਚਲਾ ਗਿਆ।
ਬਿਲਕੁਲ ਇਹ ਸਮੱਸਿਆ ਹੈਗੀ ਹੈ ਵੀ ਇਹ ਜੇ ਤੁਸੀਂ ਸਰਕਾਰ ਇਸ ਗੱਲ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੂਗੀ, ਇਹਦੀ ਕੋਈ ਨਿਗਰਾਨੀ ਨਹੀਂ ਰੱਖੂਗੀ, ਤਾਂ ਇਸ ਕਿਸਮ ਦੀਆਂ ਗੱਲਾਂ ਵੱਡੀ ਪੱਧਰ ਤੇ ਫੈਲ ਹੀ ਸਕਦੀਆਂ ਨੇ ਤੇ ਇਹ ਸਾਹਮਣੇ ਆਉਂਦੀਆਂ ਵੀ ਨੇ। ਪਰ ਜਿਹੜਾ ਆਪਣਾ ਇੱਥੇ ਮਸਲਾ ਹੈ ਕਿ ਉਹ ਜਿਹੜੀਆਂ ਘਟਨਾਵਾਂ ਨੇ ਉਹ ਵਿਅਕਤੀਆਂ ਦੀਆਂ ਘਟਨਾਵਾਂ ਨੇ, ਉਹ ਪੂਰੇ ਦਾ ਪੂਰਾ ਭਾਈਚਾਰਾ ਉਹਦੇ ਵਾਸਤੇ ਜ਼ਿੰਮੇਵਾਰ ਠਹਿਰਾਇਆ ਨਹੀਂ ਜਾਣਾ ਚਾਹੀਦਾ।
ਜਿਵੇਂ ਆਰਥਿਕਤਾ ਦੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਆਰਥਿਕਤਾ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੀ ਲੇਬਰ ਜਿਹੜੀ ਆ ਉਹ ਖੇਤਾਂ 'ਚ ਕੰਮ ਕਰਦੀ ਆ, ਕਾਰਖਾਨਿਆਂ 'ਚ ਕਰਦੀ ਆ, ਉਦਯੋਗ 'ਚ ਕਰਦੀ ਆ, ਇਹ ਢਾਂਚਾ ਹਿੱਲੂ?
ਮੈਂ ਤੁਹਾਨੂੰ ਦੱਸਦਾ ਵੀ ਇਹਦੇ 'ਚ ਦੋ ਤਿੰਨ ਪੱਖ ਨੇ। ਹੁਣ ਇੱਕ ਬਹੁਤ ਜਿਹੜਾ ਨੈਰੇਟਿਵ ਸਿਰਜਿਆ ਜਾਂਦਾ ਹੈ, ਉਹ ਨੈਰੇਟਿਵ ਇਹ ਸਿਰਜਿਆ ਜਾਂਦਾ ਹੈ ਕਿ ਯਾਰ ਇਹ ਪੰਜਾਬ ਨੂੰ ਭਈਏ ਲੁੱਟ ਕੇ ਖਾ ਰਹੇ, ਵੀ ਇੱਥੋਂ ਇਹ ਮਤਲਬ ਪੰਜਾਬ ਦਾ ਜਿਹੜਾ ਪੈਸਾ ਤੇ ਪੰਜਾਬ ਦਾ ਜਿਹੜਾ ਧਨ ਹੈ ਉਹ ਲਿਜਾ ਕੇ ਬਿਹਾਰ 'ਚ ਲਾ ਰਹੇ ਨੇ, ਉਹਨੂੰ ਅਮੀਰ ਬਣਾ ਰਹੇ ਨੇ। ਜਿਵੇਂ ਇਸ ਗੱਲ ਦੇ ਵਿੱਚੋਂ ਤਸਵੀਰ ਐਂ ਬਣਦੀ ਹੈ ਜਿਵੇਂ ਪੰਜਾਬ ਦੇ ਵਿੱਚ ਦਰਖਤਾਂ ਨੂੰ ਪੈਸੇ ਲੱਗੇ ਪਏ ਹੁੰਦੇ ਤੇ ਉਹਨਾਂ ਨੂੰ ਜਿਹੜੇ ਪ੍ਰਵਾਸੀ ਆ ਉਹ ਆ ਕੇ ਤੋੜ ਕੇ ਲੈ ਕੇ ਜਾ ਰਹੇ।
ਹੂੰ
ਹਾਲਤ ਇਹ ਹੈ ਵੀ ਜਿਹੜਾ ਵੀ ਕਿਰਤੀ ਇੱਥੇ ਆ ਕੇ ਕੰਮ ਕਰਦਾ, ਜਿਹੜਾ ਇਹ ਪੈਸਾ, ਜਿਹੜਾ ਧਨ ਹੈ, ਇਹ ਪੈਦਾ ਕਾਹਦੇ ਚੋਂ ਹੁੰਦਾ ਹੈ? ਇਹ ਬੰਦੇ ਦੀ ਲੇਬਰ ਚੋਂ ਹੀ ਤਾਂ ਪੈਦਾ ਹੁੰਦਾ। ਜਿਹੜੇ ਇਹ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਕੰਮ ਕਰਦੇ, ਮੰਨ ਲਓ ਹੁਣ ਆਪਾਂ ਬਹੁਤ ਠੋਸ ਐਗਜ਼ਾਮਪਲ ਲਈਏ, ਝੋਨੇ ਦੀ ਗੱਲ ਹੈ। ਝੋਨੇ ਦੀ ਖੇਤੀ ਦੇ ਵਿੱਚ ਬਹੁਤ ਵੱਡਾ ਰੋਲ ਪ੍ਰਵਾਸੀ ਮਜ਼ਦੂਰਾਂ ਦਾ ਹੈ। ਉਹ ਝੋਨੇ ਦੀ ਲਵਾਈ ਤੋਂ ਲੈ ਕੇ ਉਹਦੇ ਪਾਲਣ ਤੱਕ, ਉਦੋਂ ਬਾਅਦ ਉਹਦੀ ਕਟਾਈ ਤੱਕ, ਸਾਰੀਆਂ ਗੱਲਾਂ ਦੇ ਵਿੱਚ ਜਿਹੜਾ ਉਹਦਾ ਰੋਲ ਹੈ।
ਹੂੰ
ਹੁਣ ਉਹ ਤਾਂ ਬੀਜ ਤੋਂ ਲੈ ਕੇ ਫਸਲ ਤੱਕ ਬਣਨ ਦੇ ਵਿੱਚ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਲੇਬਰ ਦਾ ਰੋਲ ਹੈ।
ਉਹਨਾਂ ਨੂੰ ਉਹ ਜਿਹੜੀ ਇਹ ਸਾਰੀ ਪੈਦਾਵਾਰ, ਜਿਹੜਾ ਇਹ ਧਨ ਪੈਦਾ ਹੋਇਆ, ਉਹਦਾ ਇੱਕ ਬਹੁਤ ਛੋਟਾ ਹਿੱਸਾ ਮਿਲ ਰਿਹਾ ਹੈ। ਤੁਸੀਂ ਦੇਖੋ ਵੀ ਪੰਜਾਬੀਆਂ ਦੀ ਦਿਹਾੜੀ, ਜਿਹੜੇ ਪੰਜਾਬੀ ਮਜ਼ਦੂਰ ਨੇ ਉਹਨਾਂ ਦੀ ਦਿਹਾੜੀ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦੀ ਦਿਹਾੜੀ 'ਚ ਫਰਕ ਹੈ। ਇਹ ਉਦੋਂ ਘੱਟ ਪੈਸਿਆਂ ਦੇ ਉੱਪਰ ਦਿਹਾੜੀ ਤੇ ਜਾਂਦੇ ਨੇ, ਉਦੋਂ ਘੱਟ ਔਸਤ ਦੇ ਉੱਤੇ ਕੰਮ ਕਰਦੇ ਨੇ, ਜਿਹਦਾ ਮਤਲਬ ਉਹ ਪੰਜਾਬ ਦੀ ਦੌਲਤ ਦੇ ਵਿੱਚ ਵਾਧਾ ਕਰ ਰਹੇ ਨੇ ਤੇ ਉਹਦੇ 'ਚੋਂ ਬਹੁਤ ਥੋੜ੍ਹਾ ਹਿੱਸਾ ਲੈ ਕੇ ਜਾ ਰਹੇ ਨੇ। ਤੇ ਇਹ ਤਸਵੀਰ ਪੇਸ਼ ਐਂ ਕੀਤੀ ਜਾਂਦੀ ਹੈ ਵੀ ਜਿਵੇਂ ਪੰਜਾਬ ਦੇ ਵਿੱਚ ਤਾਂ ਦੌਲਤ ਦਾ ਢੇਰ ਲੱਗਿਆ ਪਿਆ ਸੀ ਤੇ ਉਹਨੂੰ ਚੱਕ ਕੇ ਲੈ ਕੇ ਜਾ ਰਹੇ ਹੁੰਦੇ। ਇਹ ਤਸਵੀਰ
ਨਹੀਂ, ਬਾਹਰ ਜਿਵੇਂ ਤੁਸੀਂ ਇਹ ਗੱਲ ਕਰੀ, ਮੈਂ ਇੱਕ ਸਵਾਲ ਵਿੱਚੋਂ ਕੱਟ ਰਿਹਾ ਤੁਹਾਨੂੰ, ਜਿਵੇਂ ਘੱਟ ਲੇਬਰ ਵਾਲੀ ਗੱਲ ਕਰੀ, ਇਹ ਵਿਦੇਸ਼ਾਂ 'ਚ ਵੀ ਵਾਪਰਦਾ ਕਿ ਸਾਡੇ ਬੰਦੇ ਜਦੋਂ ਉੱਧਰ ਜਾਂਦੇ ਆ ਘੱਟ ਲੇਬਰ ਲੈਂਦੇ ਆ, ਤਾਂ ਇਹਦਾ ਇਹ ਵੀ ਕਾਰਨ ਬਣਦਾ ਹੈ ਵੀ ਨਸਲੀ ਵਿਤਕਰੇ ਦਾ, ਵੀ ਮਜ਼ਦੂਰ ਮਜ਼ਦੂਰ ਦੇ ਖਿਲਾਫ ਖੜਾ ਹੋ ਜਾਂਦਾ।
ਨਹੀਂ। ਦੇਖੋ,
ਪਿੰਡਾਂ 'ਚ ਆਪਣੇ ਵੀ ਹੋਇਆ ਵੀ ਜਿਹੜੇ ਆਪਣੀ ਲੇਬਰ ਸੀ ਪਿੰਡਾਂ ਵਾਲੀ, ਉਹ ਕਹਿੰਦੀ ਯਾਰ ਇਹ ਆ ਗਏ ਤੇ ਸਾਡੀ ਤਾਂ ਲੇਬਰ ਹੀ ਖੁੱਸ ਗਈ।
ਮੈਂ ਤੁਹਾਨੂੰ ਦੱਸਦਾ ਹੁਣ। ਪਹਿਲੀ ਗੱਲ ਤਾਂ ਇਹ ਵੀ ਜਿਹੜੀ ਇਹ ਗੱਲ ਹੈ ਵੀ ਇਹ ਸਾਰੇ ਕਿਤੇ ਸਾਂਝੀ ਗੱਲ ਹੈ ਵੀ ਜਿਹੜਾ ਜਦੋਂ ਪ੍ਰਵਾਸ ਹੁੰਦਾ ਹੈ ਤਾਂ ਪ੍ਰਵਾਸੀਆਂ ਦੀ ਲੁੱਟ ਹੁੰਦੀ ਹੈ। ਜਿਹੜੇ ਪੰਜਾਬੀ ਇੱਥੋਂ ਜਾ ਕੇ ਕੈਨੇਡਾ 'ਚ ਕੰਮ ਕਰਦੇ ਹੈ, ਉਹ ਵੀ ਉੱਥੋਂ ਦੇ ਵੇਜ ਰੇਟਸ ਤੋਂ ਥੱਲੇ ਕੰਮ ਕਰਦੇ ਨੇ, ਉਦੋਂ ਬਹੁਤ ਘੱਟ ਔਸਤ 'ਤੇ ਕੰਮ ਕਰਦੇ ਨੇ, ਦਿਹਾੜੀ 'ਤੇ ਕੰਮ ਕਰਦੇ ਨੇ। ਜਿਹੜੇ ਇਹ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਕਰ ਰਹੇ ਨੇ, ਇਹ ਵੀ ਘੱਟ ਔਸਤ 'ਤੇ ਕਰ ਰਹੇ ਨੇ, ਜਿਹਦਾ ਮਤਲਬ ਕੀ ਹੈ ਵੀ ਉਹ ਆਰਥਿਕਤਾ 'ਤੇ ਕੋਈ ਬੋਝ ਨਹੀਂ ਬਣਦੇ, ਆਰਥਿਕਤਾ ਦਾ ਸਹਾਰਾ ਬਣ ਰਹੇ ਨੇ। ਇੱਕ ਤਾਂ ਇਹਨੂੰ ਇਸ ਗੱਲ ਮਤਲਬ ਇਸ ਰੂਪ 'ਚ ਸਮਝਣਾ ਚਾਹੀਦਾ। ਦੂਜੀ ਗੱਲ ਜਿਹੜੀ ਹੈਗੀ ਹੈ ਵੀ ਜਿਹੜੇ ਪ੍ਰਵਾਸੀ ਲੋਕ ਨੇ, ਚਾਹੇ ਪੰਜਾਬ ਦੇ ਪ੍ਰਵਾਸੀ ਲੋਕ ਤੁਸੀਂ ਕੈਨੇਡਾ 'ਚ ਜਾ ਕੇ, ਅਮਰੀਕਾ 'ਚ ਗਏ ਦੇਖ ਲਓ, ਆਸਟ੍ਰੇਲੀਆ 'ਚ ਗਏ ਦੇਖ ਲਓ, ਚਾਹੇ ਇਹਨਾਂ ਨੂੰ ਦੇਖ ਲਓ, ਇਹ ਉਹਨਾਂ ਕੰਮਾਂ ਦੇ ਵਿੱਚ ਸਭ ਤੋਂ ਪਹਿਲਾਂ ਲੱਗਦੇ ਹੈ ਜਿਹੜੇ ਕੰਮਾਂ ਨੂੰ ਉੱਥੋਂ ਦੇ ਰਹਿਣ ਵਾਲੇ ਲੋਕ, ਜਿਹੜੇ ਮੁਕਾਮੀ ਲੋਕ ਨੇ, ਉਹ ਕਰਨਾ ਪਸੰਦ ਨਹੀਂ ਕਰਦੇ ਜਾਂ ਕਰਦੇ ਨਹੀਂ ਹੈ।
ਉਹ ਕਰਨ ਤੋਂ ਇਨਕਾਰ ਕਰਦੇ।
ਜਿਹਦਾ ਮਤਲਬ ਇਸ ਰੂਪ ਦੇ ਵਿੱਚ ਵੀ ਇਹਨਾਂ ਲੋਕਾਂ ਦਾ ਉਹਨਾਂ ਦੇ ਨਾਲ ਕੋਈ ਟਕਰਾਅ ਬਣਦਾ ਨਹੀਂ ਹੈ। ਜਿਵੇਂ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜੇ ਬਹੁਤ ਸੁਤੇ ਸਿੱਧ ਜਿਹੜੇ ਭਈਏ ਜਾਂ ਜਿਹਨਾਂ ਨੂੰ ਅਸੀਂ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਹੈ, ਜੇ ਉਹਨਾਂ ਦਾ ਸਿੱਧਾ ਟਕਰਾਅ ਬਣਨਾ ਹੋਵੇ ਪੰਜਾਬ ਦੇ ਵਿੱਚ, ਆਰਥਿਕ ਟਕਰਾਅ, ਹਿੱਤ ਦਾ ਟਕਰਾਅ ਬਣਨਾ ਹੋਵੇ, ਤਾਂ ਉਹ ਮਜ਼ਦੂਰਾਂ ਨਾਲ ਬਣਨਾ ਸੀ, ਖੇਤ ਮਜ਼ਦੂਰਾਂ ਨਾਲ ਬਣਨਾ ਸੀ, ਵਿਹੜਿਆਂ ਨਾਲ ਬਣਨਾ ਸੀ ਜਿਹੜੇ ਇੱਥੇ ਦਿਹਾੜੀਆਂ ਕਰਦੇ ਹੈ। ਪਰ ਤੁਸੀਂ ਕਦੇ ਸੁਣਿਆ, ਕਦੇ ਕਦੇ ਤੁਸੀਂ ਕੋਈ ਇਹੋ ਜਿਹੀ ਖਬਰ, ਕਿਸੇ ਜਥੇਬੰਦੀ ਦਾ ਬਿਆਨ, ਮਜ਼ਦੂਰਾਂ ਦੀ ਜਥੇਬੰਦੀ ਦਾ ਬਿਆਨ ਸੁਣਿਆ ਹੋਵੇ ਵੀ ਉਹਨਾਂ ਨੇ ਕਿਹਾ ਹੋਵੇ ਵੀ ਭਈਏ ਇੱਥੋਂ ਬਾਹਰ ਕਰ ਦਿਓ? ਕੋਈ ਨਹੀਂ ਕਹਿ ਰਿਹਾ। ਕੌਣ ਕਹਿ ਰਹੇ ਨੇ? ਜਿਹੜੇ ਵੱਡੀਆਂ, ਮਤਲਬ ਪਹਿਲੀ ਗੱਲ ਵੱਡੀ ਜਾਤ ਨਾਲ ਸੰਬੰਧ ਰੱਖਣ ਵਾਲੀ ਤੇ ਅਸਰ ਜਿਹੜੇ ਸਮਾਜਿਕ ਤੌਰ ਤੇ ਸਾਧਨ ਸੰਪੰਨ ਨੇ, ਅਸਰ ਰਸੂਖ ਵਾਲੇ ਹਿੱਸੇ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਇਹ ਇਹਨਾਂ ਦੇ ਖਿਲਾਫ, ਜਿਹਦੇ ਨਾਲ ਕੋਈ ਟਕਰਾਅ ਨਹੀਂ ਬਣਦਾ। ਜਿਹਦਾ ਮਤਲਬ ਕੀ ਹੈ ਵੀ ਇਹ ਆਰਥਿਕ ਹਿੱਤਾਂ ਦੇ ਟਕਰਾਅ ਦਾ ਮਾਮਲਾ ਹੈ ਹੀ ਨਹੀਂ ਹੈ। ਇਹਦੇ ਪਿੱਛੇ ਪਛਾਣ ਦੀ ਸਿਆਸਤ ਪਲੱਸ ਹੋਰ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਸਿਆਸਤ ਦੀਆਂ, ਉਹ ਖੜੀਆਂ ਹੋਈਆਂ ਨੇ। ਅਸਲ ਦੇ ਵਿੱਚ ਪੰਜਾਬ ਦੀ ਆਰਥਿਕਤਾ ਨੂੰ ਪ੍ਰਵਾਸੀਆਂ ਦੁਆਰਾ ਜਿਹੜਾ ਕੋਈ ਖਤਰਾ ਨਹੀਂ ਹੈ, ਸਗੋਂ ਉਹਨਾਂ ਦਾ ਬਹੁਤ ਵੱਡਾ ਸਹਾਰਾ ਹੈ। ਅਸੀਂ ਉਹ ਸਾਰੇ ਕੰਮਾਂ ਦੇ ਵਿੱਚ ਉਹ ਲੱਗੇ ਹੋਏ ਨੇ ਜਿਹੜੇ ਕੰਮ ਪੰਜਾਬੀ ਕਰਨਾ ਨਹੀਂ ਚਾਹੁੰਦੇ।
ਨਹੀਂ, ਪਰ ਜਿਵੇਂ ਤੁਸੀਂ ਵਿਦੇਸ਼ ਨਾਲ ਜੋੜਦੇ ਹੋ ਕਿ ਲੋਕ ਕਹਿੰਦੇ ਨੇ ਕਿ ਵੀ ਜਿਹੜੇ ਲੋਕ ਸਾਡੇ ਪੰਜਾਬੀ ਉੱਧਰ ਗਏ, ਇਹ ਗੱਲ ਹੋਰ ਹੈ, ਜਿਹੜੇ ਪ੍ਰਵਾਸੀ ਇੱਥੇ ਆਏ ਇਹ ਗੱਲ ਹੋਰ ਹੈ, ਕਿਉਂਕਿ ਉਹਨਾਂ ਦੇ ਤਾਂ ਬਹੁਤ ਥਾਵਾਂ ਤੇ ਚੈੱਕ ਹੈ ਕਿ ਹਰ ਥਾਂ ਤੇ ਚੈੱਕ ਹੋ ਕੇ ਪਾਸਪੋਰਟ ਬਣਨਾ ਜੀ, ਇੱਥੇ ਪੈਸੇ ਹੋਣੇ ਆ ਜੀ, ਮਤਲਬ ਇਹ ਹੁੰਦਾ ਹੈਗਾ। ਇੱਥੇ ਤਾਂ ਕੋਈ ਚੈਕਿੰਗ ਹੀ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਨਹੀਂ ਹੈ, ਜਿਵੇਂ ਤੁਸੀਂ ਕਿਹਾ ਕਿ ਇੰਨੀ ਗਿਣਤੀ ਹੋ ਗਈ ਹੈ।
ਮੈਂ ਇਹ ਗੱਲ ਕਹਿ ਹੀ ਰਿਹਾ ਕਿ ਇਸ ਗੱਲ ਦਾ ਰਿਕਾਰਡ ਰੱਖਣਾ ਇਸ ਗੱਲ ਦੀਆਂ ਮਤਲਬ ਖਾਸ ਕਰਕੇ ਉਹਨਾਂ ਦੀ ਗਿਣਤੀ ਹੋਣੀ ਜਾਂ ਜਦੋਂ ਜਿੱਥੇ ਉਹ ਆ ਰਹੇ ਨੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦਾ ਮਾਮਲਾ, ਇਹ ਸਾਰੇ ਜਿਹੜੇ ਮਸਲੇ ਨੇ ਇਹ ਪ੍ਰਸ਼ਾਸਨਿਕ ਤੇ ਸਰਕਾਰੀ ਅਣਗਹਿਲੀ ਦਾ ਮਾਮਲਾ ਬਣਦੇ ਨੇ, ਇਹ ਹੋਣੇ ਚਾਹੀਦੇ ਨੇ। ਇਹਦੇ ਬਾਰੇ ਬਕਾਇਦਾ ਜਾਇਜ਼ਾ ਬਣਨਾ ਚਾਹੀਦਾ ਕਿ ਕਿੰਨੇ ਲੋਕ ਨੇ ਜਿਹੜੇ ਹੋਰ ਥਾਂ ਤੋਂ ਆ ਰਹੇ ਨੇ। ਤੇ ਸਿਰਫ ਇਹੀ ਨਹੀਂ ਵੀ ਅਸੀਂ ਸਿਰਫ ਉਹਨਾਂ ਦਾ ਚੈੱਕ ਕਰਨਾ ਵੀ ਉਹਨਾਂ 'ਚ ਕੋਈ ਅਪਰਾਧੀ ਨਾ ਹੋਣ, ਇਹ ਸਾਡੀ ਜ਼ਿੰਮੇਵਾਰੀ ਵੀ ਤਾਂ ਬਣਦੀ ਹੈ ਵੀ ਜੇ ਇੱਥੇ ਕੋਈ ਆ ਕੇ ਰਹਿ ਰਿਹਾ ਹੈ, ਇੱਥੋਂ ਦੀ ਆਰਥਿਕਤਾ ਦੇ ਵਿੱਚ ਹਿੱਸਾ ਪਾ ਰਿਹਾ ਹੈ, ਉਹਦੀ ਐਜੂਕੇਸ਼ਨ ਦਾ ਕੀ ਬਣੇ, ਉਹਦੇ ਰਹਿਣ ਦਾ ਕੀ ਬਣੇ। ਹੁਣ ਜਦੋਂ ਇਹ ਸਵਾਲ ਉਠਾਇਆ ਜਾਂਦਾ ਹੈ ਜੀ ਭਈਆਂ ਨੇ ਆ ਕੇ ਜੀ ਪੰਜਾਬ ਦੇ ਵਿੱਚ ਗੰਦ ਪਾਤਾ, ਗੰਦ ਪਾਉਣ ਤੋਂ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ? ਅਸੀਂ ਉਹਨਾਂ ਨੂੰ ਕੋਈ ਘਰ ਬਣਾ ਕੇ ਦਿੱਤੇ ਨੇ? ਅਸੀਂ ਉਹਨਾਂ ਵਾਸਤੇ ਕੋਈ ਥਾਵਾਂ ਅਲਾਟ ਕੀਤੀਆਂ ਨੇ ਵੀ ਤੁਸੀਂ ਭਾਈ ਇੱਥੇ ਰਹੋ? ਅਸੀਂ ਉਹਦੇ ਵਾਸਤੇ ਕੋਈ ਪ੍ਰਬੰਧ ਕੀਤੇ ਨੇ? ਨਹੀਂ। ਉਹ ਜਿੱਥੇ ਵੀ ਆ ਕੇ ਜਿੱਥੇ ਉਹਨਾਂ ਨੂੰ ਥਾਂ ਮਿਲਦੀ ਹੈ, ਕੋਈ ਰੇਲਵੇ ਸਟੇਸ਼ਨਾਂ 'ਤੇ ਪਿਆ ਹੋਇਆ, ਕੋਈ ਅੱਡਿਆਂ 'ਤੇ ਪਿਆ ਹੋਇਆ, ਕੋਈ ਆਪਦੀਆਂ ਰਿਕਸ਼ੇ 'ਤੇ ਵੀ ਸੌਂਦੇ ਨੇ, ਕਿਸੇ ਨੇ ਕਦੇ ਝੁੱਗੀਆਂ ਝੌਂਪੜੀਆਂ ਪਾ ਲਈਆਂ, ਤਾਂ ਉਹ ਜਿਹੜੀ ਉਹਨਾਂ ਦੀ ਤਾਂ ਮਜਬੂਰੀ ਹੈ, ਉਹਨਾਂ ਨੇ ਕਿਤੇ ਤਾਂ ਰਹਿਣਾ ਹੀ ਹੈ। ਜੇ ਇੱਥੇ ਉਹਨਾਂ ਨੇ ਕੰਮ ਕਰਨਾ ਹੈ ਤਾਂ ਉਹਨਾਂ ਨੂੰ ਰਹਿਣ ਵਾਸਤੇ ਥਾਂ ਵੀ ਚਾਹੀਦੀ ਹੈ। ਤਾਂ ਉਹ ਸਾਰੀਆਂ ਗੱਲਾਂ ਦਾ ਇਹਦਾ ਅਰੇਂਜਮੈਂਟ ਕੀ ਹੋਵੇ, ਡੈਮੋਗ੍ਰਾਫਿਕ ਚੇਂਜ ਦਾ ਮਾਮਲਾ ਹੈ, ਵਸੋਂ ਦੀ ਮਤਲਬ ਚੇਂਜ ਦਾ ਮਾਮਲਾ ਹੈ, ਜਾਂ ਪੂਰਾ ਜਿਹੜਾ ਆਪਾਂ ਰਹਿਣ ਸਹਿਣ ਆਵਾਸ ਦੀ ਚੇਂਜ ਦਾ ਮਾਮਲਾ ਹੈ, ਇਹ ਸਾਰੀਆਂ ਗੱਲਾਂ ਸਰਕਾਰੀ ਤੇ ਪ੍ਰਸ਼ਾਸਨਿਕ ਉਸ ਦੇ ਘੇਰੇ 'ਚ ਆਉਂਦੀਆਂ ਨੇ, ਉਹਨਾਂ ਦੇ ਪ੍ਰਬੰਧਨ ਦਾ ਮਾਮਲਾ ਬਣਦਾ ਜਿਹਦੇ ਵੱਲੋਂ ਉਹਨਾਂ ਨੇ ਅੱਖਾਂ ਮੀਟੀਆਂ ਹੋਈਆਂ ਨੇ ਸਰਕਾਰ।
ਹੂੰ
ਤਾਂ ਇਹ ਇਸ ਰੂਪ ਦੇ ਵਿੱਚ ਇਹ ਬਿਲਕੁਲ ਜ਼ਰੂਰਤ ਹੈਗੀ ਹੈ ਇਸ ਗੱਲ ਦੀ ਵੀ ਇਹਨਾਂ ਸਾਰੀਆਂ ਚੀਜ਼ਾਂ ਦਾ ਨੋਟਿਸ ਲਿਆ ਜਾਵੇ।
ਹੂੰ
ਪਰ ਜੇ ਕੋਈ ਨੋਟਿਸ ਨਹੀਂ ਲੈ ਰਿਹਾ ਤਾਂ ਸਵਾਲ ਉਹਦੇ ਤੇ ਹੀ ਹੋਣਾ ਚਾਹੀਦਾ ਨਾ, ਉਸ ਭਾਈਚਾਰੇ ਦਾ ਕੀ ਦੋਸ਼ ਹੈ ਜਿਹੜੇ ਇੱਥੇ ਕੰਮ ਕਰਨ ਵਾਸਤੇ।
ਜੀ, ਜਿਵੇਂ ਤੁਸੀਂ ਸੱਭਿਆਚਾਰ ਦੀ ਗੱਲ ਕਰੀ ਕਿ ਸੱਭਿਆਚਾਰ 'ਚ ਨਹੀਂ ਕੋਈ ਫਰਕ ਹੈ ਨਾ, ਵੀ ਜੇ ਇੱਧਰ ਆਉਂਦੇ ਨੇ ਤੇ ਲੋਕ ਕਹਿੰਦੇ ਨੇ ਕਿ ਸੱਭਿਆਚਾਰ 'ਚ ਬਹੁਤ ਗਿਰਾਵਟ ਆ ਗਈ ਹੈ, ਕਿ ਜੇ ਉੱਧਰੋਂ ਆਏ ਤੇ ਇੱਧਰ ਆ ਕੇ ਸਾਡੇ ਪ੍ਰੋਬਲਮ ਆਉਂਦੀ ਹੈ।
ਦੇਖੋ, ਇਹ ਮਤਲਬ ਕਮਾਲ ਦੀ ਗੱਲ ਹੈ, ਕਈ ਆਪੂ ਬਣੇ ਬੁੱਧੀਜੀਵੀ ਹੁੰਦੇ ਆ। ਮੈਂ ਕੱਲ੍ਹ ਇੱਕ ਉਹ ਆਪਦੇ ਆਪ ਨੂੰ ਕਈ ਬੰਦੇ ਜਿਹੜੇ ਚਾਰ ਕੁ ਕਿਤਾਬਾਂ ਪੜ੍ਹ ਕੇ ਆਪਦੇ ਆਪ ਨੂੰ ਬੁੱਧੀਜੀਵੀ ਕਹਾਉਣ ਲੱਗ ਜਾਂਦੇ ਨੇ, ਉਸ ਤਰ੍ਹਾਂ ਦੇ ਇੱਕ ਬੰਦੇ ਨੇ ਇਹ ਕਿਹਾ ਕਿ ਪੰਜਾਬ ਦੇ ਜਿਹੜੇ ਇਹ ਲੈਫਟਿਸਟ ਨੇ ਨਾ, ਇਹਨਾਂ ਨੂੰ ਇਹ ਸਵਾਲ ਦੀ ਸਮਝ ਨਹੀਂ ਆ ਰਹੀ ਕਿ ਇਹ ਨਸਲੀ ਵਿਤਕਰੇ ਦਾ ਸਵਾਲ ਨਹੀਂ ਹੈ, ਇਹ ਅਸਲ ਦੇ ਵਿੱਚ ਪੰਜਾਬੀ ਪਛਾਣ ਦਾ ਮਾਮਲਾ ਹੈ। ਪੰਜਾਬੀ ਪਛਾਣ ਨੂੰ ਬਚਾਉਣ ਦੀ ਖਾਤਰ ਅਸੀਂ ਭਈਆਂ ਨੂੰ ਭਜਾਉਣ ਦੀ ਗੱਲ ਕਰ ਰਹੇ ਹਾਂ। ਹੁਣ ਠੋਸ ਸਵਾਲ ਇਹਦਾ ਪੁੱਛਣਾ ਹੋਵੇ ਵੀ ਪਹਿਲੀ ਗੱਲ ਤਾਂ ਤੁਸੀਂ ਪੰਜਾਬੀ ਪਛਾਣ ਤੋਂ ਸਮਝਦੇ ਕੀ ਹੋ? ਪੰਜਾਬੀ ਪਛਾਣ ਕਿਹੜੀ ਪੰਜਾਬੀ ਪਛਾਣ? ਕੀ ਉਹ ਇੱਕ ਖਾਸ ਫਿਰਕੇ ਦੀ, ਉਹਦੇ ਇੱਕ ਖਾਸ ਪਹਿਰਾਵੇ ਦੀ ਤੇ ਉਹਦੇ ਇੱਕ ਖਾਸ ਖਾਣ ਪੀਣ ਦੇ ਢੰਗ ਦੇ ਪਹਿਰਾਵੇ ਦੀ ਗੱਲ? ਪੰਜਾਬ ਤਾਂ ਬਹੁਤ ਬਹੁਤ ਡਾਈਵਰਸ ਹੈ।
ਪੰਜਾਬ 'ਚ ਤਾਂ ਬਿਲਕੁਲ
ਪੰਜਾਬ ਦੇ ਅੰਦਰ ਧਰਮ ਕਿੰਨੇ ਨੇ, ਠੀਕ ਹੈ, ਪਹਿਰਾਵੇ ਕਿੰਨੇ ਨੇ ਤੇ ਇੱਥੋਂ ਦੇ ਖਾਣ ਪਾਣ ਦੇ ਵਿੱਚ ਕਿੰਨੀ ਡਾਈਵਰਸਿਟੀ ਹੈ, ਠੀਕ ਹੈ।
ਜੀ।
ਤਾਂ ਕਿਹੜੀ ਪਛਾਣ ਨੂੰ ਖਤਰੇ? ਐਂ ਤਾਂ ਜੇ ਹੁਣ ਐਂ ਕਹਿਣਾ ਹੋਵੇ ਜਿਹੜੀ ਪਛਾਣ ਦੀ ਉਹ ਗੱਲ ਕਰਦੇ ਆ, ਜਿਹੜੀ ਉਹ ਫਿਰਕੂ ਉਸ ਤੋਂ ਜਦੋਂ ਪੈਂਤੜਾ ਲੈਂਦੇ ਆ, ਉਹਦਾ ਮਤਲਬ ਤਾਂ ਇਹ ਹੈ ਵੀ ਉਹ ਪਛਾਣ ਦਾ ਮਤਲਬ ਹੈ ਵੀ ਇੱਕ ਪੱਗ ਸਜੀ ਹੋਵੇ, ਗਾਤਰਾ ਪਾਇਆ ਹੋਵੇ, ਆਹ ਪਹਿਰਾਵਾ ਹੋਵੇ, ਦਾੜ੍ਹੀ ਛੱਡੀ ਹੋਵੇ। ਉਸ ਤਰ੍ਹਾਂ ਨਾਲ ਤਾਂ ਫਿਰ ਤੇਰੇ ਮੇਰੇ ਵਰਗੇ ਬੰਦੇ ਆਪਾਂ ਵੀ ਤਾਂ ਉਸ ਪਛਾਣ ਨੂੰ ਖਤਰਾ ਹੀ ਹੈ, ਕਿਉਂਕਿ ਅਸੀਂ ਵੀ ਉਸ ਗੱਲ ਨੂੰ ਫੋਲੋ ਨਹੀਂ ਕਰਦੇ, ਚਾਹੇ ਅਸੀਂ ਪੰਜਾਬ ਦੀ ਧਰਤੀ 'ਤੇ ਜੰਮੇ ਆ। ਤਾਂ ਜਿਹਦਾ ਮਤਲਬ ਕੀ ਹੈ ਵੀ ਪਛਾਣ ਨੂੰ ਇੰਨਾ ਸੀਮਤ ਕਰਕੇ ਪ੍ਰੋਜੈਕਟ ਕਰਨਾ, ਇਹਦਾ ਮਤਲਬ ਕੀ ਹੈ ਵੀ ਉਹ ਪਛਾਣ ਅਸਲ ਦੇ ਵਿੱਚ ਫਿਰਕੂ ਪਛਾਣ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲੀ ਗੱਲ ਤਾਂ ਇਹ ਗੱਲ ਗਲਤ ਹੈ। ਦੂਜੀ ਗੱਲ ਫੇਰ ਜੇ ਪੰਜਾਬ ਦੀ ਪਛਾਣ ਦਾ ਮਾਮਲਾ ਹੈ, ਉਹ ਪਛਾਣ ਦਾ ਮਾਮਲਾ ਵੀ ਪੰਜਾਬ ਦੀ ਬੋਲੀ, Punjab ਦਾ ਸੱਭਿਆਚਾਰ, Punjab ਦਾ ਰਹਿਣ ਸਹਿਣ, ਕੀ ਇਹਨਾਂ ਗੱਲਾਂ ਨੂੰ ਪ੍ਰਵਾਸੀਆਂ ਤੋਂ ਕੋਈ ਖਤਰਾ ਹੋ ਰਿਹਾ? ਤੁਸੀਂ ਇਹ ਦੇਖੋ, ਜਿਹਨੂੰ ਬਹੁਤ ਠੋਸ ਸਵਾਲ ਪੁੱਛਣਾ ਹੋਵੇ ਵੀ ਜੇ ਖਤਰਾ ਹੁੰਦਾ, ਖਤਰਾ ਇਸ ਰੂਪ 'ਚ ਹੀ ਆਊਗਾ ਨਾ ਵੀ ਪੰਜਾਬੀਆਂ ਨੇ ਭਾਈ ਪੰਜਾਬੀ ਬੋਲਣੀ ਛੱਡ ਕੇ ਹੁਣ ਬਿਹਾਰੀ ਬੋਲਣੀ ਸ਼ੁਰੂ ਕਰਤੀ, ਪੰਜਾਬੀਆਂ ਨੇ ਕੁੜਤਾ ਪਜਾਮਾ ਪਾਉਣਾ ਛੱਡਤਾ ਤੇ ਬਿਹਾਰੀਆਂ ਵਾਲੇ ਕੱਪੜੇ ਪਾਉਣੇ ਸ਼ੁਰੂ ਕਰਤੇ।
ਨਹੀਂ, ਉਹ ਤਾਂ ਕਹਿੰਦੇ ਨੇ, ਕਹਿੰਦੇ ਅਸੀਂ ਤਾਂ ਬੋਲਦੇ ਹਾਂ, ਆਪਣੇ ਪੰਜਾਬੀ ਬੋਲਦੇ ਨੇ। ਜੇ ਕੋਈ ਬਿਹਾਰੀ ਆ ਕੇ ਜਾਂ ਯੂਪੀ ਵਾਲਾ ਆ ਕੇ ਗੱਲ ਕਰਦਾ, ਸਾਡੇ ਪੰਜਾਬੀ ਉਹਦੇ ਨਾਲ ਉਸ ਭਾਸ਼ਾ 'ਚ ਗੱਲ ਕਰਦੇ ਨੇ, ਹਾਲਾਂਕਿ ਉਹ ਆਪਣੀ ਨਹੀਂ ਬਦਲਦੇ।
ਕਿਉਂ ਨਹੀਂ ਬਦਲਦੇ? ਤੁਸੀਂ ਇੰਨੀਆਂ ਠੋਸ ਉਦਾਹਰਨਾਂ ਨੇ, Punjab ਦੇ ਸਰਕਾਰੀ ਸਕੂਲਾਂ 'ਚ ਜਾ ਕੇ ਦੇਖੋ, 70% ਬੱਚੇ ਉਹਨਾਂ ਦੇ ਪੜ੍ਹ ਰਹੇ ਨੇ, ਪੰਜਾਬੀ ਲੈਂਗੁਏਜ ਬੋਲ ਰਹੇ ਨੇ।
ਬੱਚੇ ਉਹਨਾਂ ਦੇ ਪੜ੍ਹਦੇ ਆ। ਹੂੰ
ਪੰਜਾਬੀ ਲੈਂਗੁਏਜ ਮਤਲਬ ਕਮਾਲ ਦੀ ਗੱਲ ਇਹ ਹੋਈ, ਕਿਸੇ ਮੈਨੂੰ ਇੱਕ ਦੋਸਤ ਅਧਿਆਪਕ ਨੇ ਦੱਸਿਆ ਕਿ NSS ਦਾ ਕੋਈ ਜਾਂ NCC ਦਾ ਕੋਈ ਕੌਮੀ ਪੱਧਰ ਦਾ ਪ੍ਰੋਗਰਾਮ ਹੋ ਰਿਹਾ ਹੈ ਮਣੀਪੁਰ ਦੇ ਵਿੱਚ, ਉੱਥੇ ਉਹਨਾਂ ਨੇ Punjab ਦੀ ਨੁਮਾਇੰਦਗੀ ਕਰਨ ਵਾਸਤੇ ਪੰਜਾਬੀ ਬੋਲਣ ਵਾਲਾ ਕੋਈ ਡਾਂਸ ਆਰਟਿਸਟ ਚਾਹੀਦਾ, ਤੇ ਉਹ ਪੰਜਾਬੀ ਕੋਈ ਮੁੰਡਾ ਨਹੀਂ ਲੱਭਿਆ।
ਹੂੰ
ਇੱਕ ਪ੍ਰਵਾਸੀ ਮਜ਼ਦੂਰਾਂ ਦਾ ਮੁੰਡਾ ਜਿਹੜਾ ਪੰਜਾਬੀ ਪੱਗ ਬੰਨ੍ਹ ਕੇ, ਪੰਜਾਬੀ ਪਹਿਰਾਵਾ ਪਾ ਕੇ Punjab ਦੀ ਨੁਮਾਇੰਦਗੀ ਉੱਥੇ ਕਰ ਰਿਹਾ, ਹਾਲ ਤੇ ਬਣੀ ਹੋਈ। ਜਿਹਦਾ ਮਤਲਬ ਕੀ ਹੈ ਵੀ ਲੈਂਗੁਏਜ ਉਹ ਸਾਡੀ ਅਪਣਾ ਰਹੇ ਨੇ, ਅਸੀਂ ਨਹੀਂ ਉਹਨਾਂ ਦੀ ਅਪਣਾ ਰਹੇ। ਕਿਸੇ ਮੌਕੇ ਤੇ ਕਮਿਊਨੀਕੇਟ ਕਰਨ ਵਾਸਤੇ ਹਿੰਦੀ ਬੋਲਣਾ ਉਸ ਲੈਂਗੁਏਜ ਨੂੰ ਅਪਣਾਉਣਾ ਨਹੀਂ ਹੁੰਦਾ। ਲੈਂਗੁਏਜ ਉਹ ਸਾਡੀ ਅਪਣਾ ਰਹੇ ਨੇ, ਪਹਿਰਾਵਾ ਉਹ ਸਾਡਾ ਅਪਣਾ ਰਹੇ ਨੇ। ਕਿੰਨੇ ਤੁਸੀਂ ਬਹੁਤ ਵੱਡੀਆਂ ਉਦਾਹਰਨਾਂ ਤੁਹਾਨੂੰ ਮਿਲਣਗੀਆਂ। ਅੰਮ੍ਰਿਤ ਛਕਿਆ ਹੋਇਆ ਪ੍ਰਵਾਸੀ ਮਜ਼ਦੂਰਾਂ ਦਾ, ਅੰਮ੍ਰਿਤ ਛਕਿਆ ਹੋਇਆ, ਪੱਗ ਬੰਨ੍ਹਦੇ ਨੇ, ਦਮਾਲੇ ਬੰਨ੍ਹਦੇ ਨੇ, ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਵੇਂ ਅਸੀਂ ਸਹਾਇਤਾ ਦਿੰਦੇ ਹਾਂ ਉਵੇਂ ਸਹਾਇਤਾ ਦਿੰਦੇ ਨੇ, ਠੀਕ ਹੈ।
ਮੇਰੇ ਪਿੰਡ ਕੋਲ ਵੀ ਹੈ ਇੱਕ, ਹਾਂ, ਪ੍ਰਵਾਸੀ।
ਤਾਂ ਜਿਹਦਾ ਮਤਲਬ ਕੀ ਹੈ ਵੀ ਹੋ ਤਾਂ ਗੱਲ ਉਲਟ ਰਹੀ ਹੈ ਵੀ ਉਹ ਸਾਡੀ ਪਛਾਣ ਨੂੰ ਅਪਣਾ ਰਹੇ ਨੇ, ਤੇ ਇੱਥੇ ਜਦੋਂ ਪੇਸ਼ ਆਏ ਕੀਤਾ ਜਾ ਰਿਹਾ ਵੀ ਸਾਡੀ ਪਛਾਣ ਨੂੰ ਕੋਈ ਖਤਰਾ ਖੜਾ ਹੋ ਗਿਆ, ਇਹੋ ਜਿਹਾ ਕੋਈ ਖਤਰਾ Punjab ਦੇ ਵਿੱਚ ਖੜਾ ਨਹੀਂ ਹੋਇਆ ਹੋਇਆ ਸਾਡਾ।
ਪਰ ਇਸ ਤੇ ਕਰਨ ਦੀ ਕੀ ਲੋੜ ਹੈ? ਜਿਵੇਂ ਹੁਣ ਤੁਸੀਂ ਇਸ ਗੱਲ ਤੇ ਬੋਲ ਰਹੇ ਹੋ, ਬਹੁਤੇ ਬੁੱਧੀਜੀਵੀ ਜਿਹੜੇ ਚਿੰਤਕ ਲੋਕ ਨੇ ਉਹ ਚੁੱਪ ਨੇ ਕਿ ਡਰ ਲੱਗਦਾ ਜੀ, ਬੋਲਿਆ ਨਹੀਂ ਜਾਣਾ ਜੀ। ਕੋਈ ਲਹਿਰ ਤਾਂ ਬਣਨੀ ਚਾਹੀਦੀ ਨਾ। ਇਹ ਇੱਕ ਮਨੁੱਖਾਂ ਦੇ ਖਿਲਾਫ ਨਫ਼ਰਤੀ ਜਿਹੜੀ ਆ ਫੈਲਾਈ ਜਾ ਰਹੀ ਜਿਹੜੀ
ਦੇਖੋ, ਇਹਦੇ 'ਚ ਮੈਂ ਇੱਕ ਹੋਰ ਗੱਲ, ਜਿਹੜੀ ਇਹ ਨਫ਼ਰਤੀ ਮੁਹਿੰਮ ਹੈ ਇਹਦੀਆਂ ਅਰਥ ਸੰਭਾਵਨਾਵਾਂ ਬਹੁਤ ਭੈੜੀਆਂ ਨੇ। ਮਤਲਬ ਇਹ ਸਿਰਫ ਇੰਨਾ ਮਾਮਲਾ ਨਹੀਂ ਹੈ ਵੀ ਅਸੀਂ ਮਨੁੱਖੀ ਹਮਦਰਦੀ ਚੋਂ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਖੜਨ ਦੀ ਗੱਲ ਹੈ। ਤੁਸੀਂ ਇਹ ਦੇਖੋ ਵੀ ਪਿਛਲੇ ਟਾਈਮ ਦੇ ਵਿੱਚ ਜਦੋਂ ਤਿੰਨ ਖੇਤੀ ਕਾਨੂੰਨ ਆਏ, ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਸਭ ਤੋਂ ਵੱਧ Punjab ਲੜਿਆ, ਹਰਿਆਣਾ ਲੜਿਆ। ਪਰ ਕੀ ਇਕੱਲਾ Punjab ਤੇ ਹਰਿਆਣਾ ਲੜ ਕੇ ਉਹਨਾਂ ਨੂੰ ਹਰਾ ਲੈਂਦੇ?
ਬਾਕੀ ਰਾਜਾਂ ਬਹੁਤ ਬਹੁਤ
ਨਹੀਂ। ਜਦੋਂ ਇਹ ਮੁਲਕ ਪੱਧਰੀ ਏਕਤਾ ਉਸਰੀ, ਉਸ ਏਕਤਾ ਦੇ ਸਿਰ ਤੇ ਹੀ ਉਹ ਕਾਨੂੰਨ ਵਾਪਸ ਹੋਏ।
ਇਹ ਰੜਕਦੀ ਉਹਨਾਂ ਨੂੰ।
ਇਹ ਰੜਕਦੀ ਹੈ। ਤੇ ਤੁਸੀਂ ਦੇਖੋ ਵੀ ਜਦੋਂ ਤੋਂ ਉਹ ਸਾਰਾ ਕੁਝ ਹੋਇਆ, ਉਦੋਂ ਬਾਅਦ Punjab ਤੇ ਹਰਿਆਣੇ ਦੇ ਵਿੱਚ ਮਤਲਬ ਵਿੱਥ ਪਾਉਣ ਦੇ, ਬਖੇੜੇ ਖੜੇ ਕਰਨ ਦੀਆਂ ਕਿੰਨੀਆਂ ਕੋਸ਼ਿਸ਼ਾਂ ਸੁਚੇਤ ਤੌਰ ਤੇ ਮਤਲਬ ਕੇਂਦਰੀ ਹਕੂਮਤ ਵੱਲੋਂ ਤੇ ਭਾਜਪਾਈਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਤਾਂ ਉਹ ਲਗਾਤਾਰ ਚੱਲ ਰਿਹਾ ਹੈ। ਤੇ ਇਸੇ ਰੂਪ ਦੇ ਵਿੱਚ ਜਿਹੜੀ ਮੁਲਕ ਪੱਧਰ ਤੇ ਲੋਕਾਂ ਦੀ ਏਕਤਾ ਉਸਰੀ ਆਪਦੇ ਹਿੱਤਾਂ ਵਾਸਤੇ, ਉਹਨੂੰ ਤੋੜਨ ਵਾਸਤੇ ਜੇ ਇਹੋ ਜਿਹੀਆਂ ਗੱਲਾਂ ਹੋਣਗੀਆਂ ਤਾਂ ਉਹ ਏਕਤਾ ਖੁੱਸੂਗੀ।
ਨਹੀਂ, ਇਹ ਹੁਣ ਦੇ ਸੰਦਰਭ 'ਚ ਵੀ ਦੇਖ ਸਕਦੇ, ਜਿਵੇਂ ਹੜ੍ਹਾਂ ਦੇ ਵਿੱਚ ਜਦੋਂ ਯੂਪੀ ਤੋਂ ਕੁਝ ਮੁਸਲਮਾਨ ਜਿਹੜੇ ਉਹ ਟਰੱਕ ਲੈ ਕੇ ਆਉਂਦੇ ਨੇ, ਤੇ ਲੱਗਦਾ ਵੀ ਇਹ ਕਾਰਨ ਵੀ ਬਣ ਸਕਦਾ ਕਿ ਵੀ ਹਾਂ ਇਹ ਇਕੱਠੇ ਕਿਉਂ ਹੋ ਰਹੇ ਫਿਰ?
ਬਿਲਕੁਲ, ਲੋਕਾਂ ਦੀ ਏਕਤਾ ਕਿਸੇ ਵੀ ਰੂਪ ਦੇ ਵਿੱਚ ਜਿਹੜੀ ਲੋਕਾਂ ਦੀ ਏਕਤਾ ਹੈ ਉਹ ਹਾਕਮਾਂ ਵਾਸਤੇ ਖਤਰਾ ਹੁੰਦੀ ਹੈ, ਤੇ ਖਾਸ ਕਰਕੇ ਜਿਹੜੀ ਹੁਣ ਸਾਡੀ ਹਕੂਮਤ ਰਾਜ ਕਰ ਰਹੀ ਹੈ, ਇਹਦਾ ਸਭ ਤੋਂ ਵੱਧ ਤਰੀਕਾਕਾਰ ਕੀ ਹੈ ਵੀ ਲੋਕਾਂ ਨੂੰ ਪਾੜ ਕੇ, ਵੰਡ ਕੇ, ਆਪਸ ਵਿੱਚ ਲੜਾ ਕੇ ਰਾਜ ਕਰਨਾ। ਤਾਂ ਇਸ ਤਰ੍ਹਾਂ ਦੀਆਂ ਸਾਰੀਆਂ ਹੀ ਗੱਲਾਂ ਜਿਹੜੀਆਂ ਲੋਕਾਂ ਨੂੰ ਪਾੜਦੀਆਂ ਨੇ, ਉਹ ਇਹ ਰਾਜ ਕਰਨ ਵਾਲੀ ਧਿਰ ਦੇ ਹਿੱਤ 'ਚ ਜਾਂਦੀਆਂ ਨੇ। ਤੇ ਕਮਾਲ ਦੀ ਗੱਲ ਹੈ, ਇਹ ਕੋਇਨਸੀਡੈਂਸ ਨਹੀਂ ਹੈ, ਹਮੇਸ਼ਾ ਇਹ ਹੁੰਦਾ ਹੈ ਵੀ ਜਿਹੜੀਆਂ ਗੱਲਾਂ ਸੰਘੀਆਂ ਦੇ ਹਿੱਤ 'ਚ ਜਾ ਰਹੀਆਂ ਹੁੰਦੀਆਂ ਨੇ, ਉਹੀ ਗੱਲਾਂ ਪੰਜਾਬ ਦੇ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹ ਕਰ ਰਹੇ ਹੁੰਦੇ ਨੇ। ਮਤਲਬ ਕਹਿੰਦੇ ਉਹ ਆਏ ਨੇ ਵੀ ਅਸੀਂ ਤਾਂ ਹਿੰਦੂ ਫਿਰਕਾ ਪ੍ਰਸਤੀ ਦੇ ਵਿਰੁੱਧ ਹਾਂ, ਪਰ ਤੁਸੀਂ ਦੇਖੋ ਬਹੁਤ ਸਾਰੀਆਂ ਘਟਨਾਵਾਂ ਦਾ ਤੁਹਾਨੂੰ ਇੱਕ ਮਤਲਬ ਲੜੀ ਮਿਲੂਗੀ ਵੀ ਜਿਹੜੀਆਂ ਗੱਲਾਂ ਸੰਘੀ ਸਿਆਸਤ ਦੇ ਹਿੱਤ 'ਚ ਬੈਠਦੀਆਂ ਨੇ, ਉਹ ਪੰਜਾਬ ਦੇ ਜਿਹੜੇ ਫਿਰਕਾ ਪ੍ਰਸਤ ਨੇ, ਜਿਹੜੇ ਖਾਸ ਕਰਕੇ ਸਿੱਖ ਫਿਰਕਾ ਪ੍ਰਸਤੀ ਵਾਲਾ ਐਲੀਮੈਂਟ ਹੈ, ਉਹ ਸਾਰੀਆਂ ਉਹੀ ਗੱਲਾਂ ਕਰ ਰਿਹਾ ਹੁੰਦਾ। ਅੱਜ ਵੀ ਆਹ ਜਿਹੜਾ ਸਾਰੀ ਵੰਡੀਆਂ ਪੈ ਰਹੀਆਂ ਨੇ, ਇਹ ਬੀਜੇਪੀ ਤੇ ਸੰਘ ਦੀ ਫੇਵਰ 'ਚ ਜਾਂਦੀਆਂ ਨੇ, ਉੱਥੇ ਚੋਣਾਂ ਦੇ ਪ੍ਰਸੰਗ 'ਚ ਵੀ ਉਹਨਾਂ ਦੇ ਉਸ 'ਚ ਜਾਂਦੀਆਂ ਨੇ ਤੇ ਉਹਨਾਂ ਦੀ ਓਵਰਆਲ ਸਿਆਸਤ ਦੇ ਪ੍ਰਸੰਗ ਦੇ ਵਿੱਚ ਵੀ। ਤਾਂ ਅਸੀਂ ਉਹ ਪਾੜਾ ਵਧਾਉਣ 'ਚ ਰੋਲ ਨਿਭਾਉਣਾ ਕਿ ਉਸ ਪਾੜੇ ਨੂੰ ਘਟਾਉਣ ਦੇ ਵਿੱਚ ਰੋਲ ਨਿਭਾਉਣਾ? ਇਹ ਦੂਜੀ ਗੱਲ। ਹੁਣ ਤੁਸੀਂ ਇਹ ਬਹੁਤ ਸੰਕੀਰਨ ਸੋਚ ਹੈ, ਬਹੁਤ ਸੀਮਤ, ਜਿਹੜੇ ਮਤਲਬ ਵੀ ਭਈਏ ਭਜਾ ਦਿਓ। ਭਾਈ ਪੰਜਾਬ ਦੇ ਮਤਲਬ ਪੰਜਾਬੀ ਲੋਕ, ਕਿੰਨੇ ਪੰਜਾਬੀ ਲੋਕ, ਕਿੰਨੇ ਖਾਸ ਕਰਕੇ ਸਿੱਖ ਧਰਮ ਨਾਲ ਸੰਬੰਧਿਤ ਲੋਕ ਦਿੱਲੀ 'ਚ ਰਹਿੰਦੇ ਨੇ, ਯੂਪੀ 'ਚ ਰਹਿੰਦੇ ਨੇ, ਬੰਗਾਲ 'ਚ ਰਹਿੰਦੇ, ਮਤਲਬ ਪੱਛਮੀ ਬੰਗਾਲ 'ਚ ਰਹਿੰਦੇ ਨੇ, ਰਾਜਸਥਾਨ 'ਚ ਰਹਿੰਦੇ ਨੇ।
ਰਾਜਸਥਾਨ 'ਚ ਵੀ ਰਹਿੰਦੇ ਨੇ।
ਮਤਲਬ ਜੇ ਇਸ ਤਰ੍ਹਾਂ ਦੀ ਪਾਟਕ ਪਾਊ ਸਿਆਸਤ ਅੱਗੇ ਵੱਧਦੀ ਹੈ ਤਾਂ ਇਹਦਾ ਨੁਕਸਾਨ ਇਕੱਲਾ ਇਹੀ ਨਹੀਂ ਹੈ ਵੀ ਪੰਜਾਬ ਦੇ ਅੰਦਰ ਹੋਊਗਾ, ਸਾਡੇ ਭਾਈਚਾਰੇ ਨੂੰ, ਸਾਡੇ ਨਾਲ ਜੁੜੀਆਂ ਹੋਈਆਂ ਉਹ ਸਾਰੀਆਂ ਗੱਲਾਂ ਨੂੰ ਉੱਥੇ ਵੀ ਉਹਦੇ ਮਤਲਬ ਉਹ ਫਿਰਕੂ ਮਾਹੌਲ ਜਿਹੜਾ 84 ਵੇਲੇ ਜੋ ਬਣਿਆ ਸੀ, ਜਿਸ ਤਰ੍ਹਾਂ ਦੇ ਉਦੋਂ ਕਤਲੇਆਮ ਹੋਏ ਪੰਜਾਬੀਆਂ ਦੇ, ਕੀ ਅਸੀਂ ਉਸ ਤਰ੍ਹਾਂ ਦੀ ਸਿਆਸਤ ਨੂੰ ਪੱਠੇ ਪਾਉਣੇ ਨੇ? ਇਹ ਜਿਹੜੇ ਸਾਰੇ ਕਦਮ ਨੇ, ਇਹ ਉਸ ਤਰ੍ਹਾਂ ਦੀ ਸਿਆਸਤ ਵੱਲ, ਪਾਟਕ ਪਾਊ ਸਿਆਸਤ ਵੱਲ ਜਾਂਦੇ ਕਦਮ ਨੇ।
ਪਰ ਮਨਪ੍ਰੀਤ ਜੀ, ਆਮ ਲੋਕ ਜਿਵੇਂ ਆਮ ਲੋਕ ਤਾਂ ਇੱਕ ਭੀੜ, ਜਿਵੇਂ ਭੀੜ ਦੀ ਤੌਰ ਤੇ ਚੱਲ ਪੈਂਦੇ ਆ, ਭਾਵਕ ਨੇ ਸਾਡੇ ਪੰਜਾਬੀ, ਤੁਰ ਪੈਂਦੇ ਨੇ। ਤੁਸੀਂ ਬੋਲ ਰਹੇ ਹੋ ਇਸ ਸਮੇਂ, ਡਰ ਨਹੀਂ ਲੱਗਦਾ ਤੁਹਾਨੂੰ ਕਿ ਜਿਵੇਂ ਬਹੁਤੇ ਚੁੱਪ ਬੈਠੇ ਨੇ ਡਰ ਦੇ ਮਾਰੇ ਇਸ ਸਮੇਂ?
ਨਹੀਂ, ਮੈਨੂੰ ਇਹ ਨਹੀਂ ਲੱਗਦਾ ਵੀ ਇਹ ਕੋਈ ਡਰਨ ਜਾਂ ਉਸ ਵਾਲੀ ਗੱਲ ਤਾਂ ਨਹੀਂ ਮੈਨੂੰ ਕੋਈ ਲੱਗਦੀ। ਜੋ ਠੋਸ ਗੱਲ ਹੈਗੀ ਹੈ, ਜੋ ਹਕੀਕਤ ਹੈਗੀ ਹੈ, ਉਹ ਬੋਲੀ ਹੀ ਜਾਣੀ ਚਾਹੀਦੀ ਹੈ।
ਉੱਥੇ ਬੋਲਣਾ ਚਾਹੀਦਾ।
ਤੇ ਕਿਉਂਕਿ ਗੱਲ ਇਹ ਹੈ ਵੀ ਜੇ ਅਸੀਂ ਨਹੀਂ ਬੋਲਾਂਗੇ ਤਾਂ ਇਹਦੇ ਸਿੱਟੇ ਸਾਡੇ ਵਾਸਤੇ ਬਹੁਤ ਭਿਆਨਕ ਹੋਣੇ ਨੇ। ਸਾਨੂੰ ਡਰਨਾ ਉਹਨਾਂ ਸਿੱਟਿਆਂ ਤੋਂ ਚਾਹੀਦਾ ਹੈ। ਜੇ ਇੱਥੇ ਪਾਟਕ ਪਾਊ ਸਿਆਸਤ ਫੈਲਦੀ ਹੈ, ਲੜਾਈਆਂ ਹੁੰਦੀਆਂ ਨੇ, ਕੋਈ ਉਸ ਤਰ੍ਹਾਂ ਦੇ ਫਸਾਦ ਹੁੰਦੇ ਨੇ, ਤਾਂ ਉਹਦਾ ਜਿਹੜਾ ਖਤਰਾ ਉਹ ਰੀਅਲ ਖਤਰਾ। ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ ਵੀ ਹਾਂ ਇਸ ਕਰਕੇ ਕਿਸੇ ਨੇ Facebook ਤੇ ਤੁਹਾਨੂੰ ਗਾਲਾਂ ਕੱਢਤੀਆਂ ਜਾਂ ਉਹ ਕਰਤੀਆਂ,
ਉਹ ਤਾਂ ਕੱਢਣਗੇ, ਇਹ ਤਾਂ ਕੱਢਣਗੇ ਜੀ, ਹੁਣ ਇਸ ਇੰਟਰਵਿਊ ਤੇ ਵੀ ਨਿਕਲਣੀਆਂ।
ਹਾਂ ਉਹ ਜੋ ਵੀ ਹੈ ਉਹ ਐਡਾ ਖਤਰਾ ਨਹੀਂ ਹੈ। ਖਤਰਾ ਅਸਲ ਦੇ ਵਿੱਚ ਰੀਅਲ ਹਾਲਤ ਭਾਈਚਾਰੇ ਨੂੰ ਤੋੜਨ ਵਾਲੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਵੱਡਾ ਖਤਰਾ।
ਜੀ। ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਜੀ, ਇਸ ਪ੍ਰੋਗਰਾਮ ਚ ਆਉਣ ਲਈ, ਇਸ ਮਸਲੇ ਦੇ ਉੱਤੇ ਚਰਚਾ ਕਰਨ ਲਈ। ਧੰਨਵਾਦ।
ਧੰਨਵਾਦ।